ਸੁਰਜੀਤ ਸਿੰਘ ਬਰਨਾਲਾ ਤਾਂ ਅੱਖਾਂ ਦੇ ਵਿੱਚੋਂ ਹੰਝੂ ਡਿੱਗਦੇ ਦੇਖੇ ਜਦੋਂ ਇਹਨੂੰ ਥੰਮਲੇ ਨਾਲ ਬੰਨ੍ਹਿਆ ਸੀ। ਹੋ ਸਕਦਾ ਸੁਖਬੀਰ ਸਿੰਘ ਬਾਦਲ ਨੂੰ ਵੀ ਬੰਨ੍ਹਣਾ। ਸਖਤ ਸਜ਼ਾ ਤਾਂ ਮਤਲਬ ਜਿਹੜੀ ਧਾਰਮਿਕ ਸਜ਼ਾ ਦੇ ਵਿੱਚ ਵੀ ਬੜੀ ਸਖਤ ਹੁੰਦੀ ਹੈ। ਮੈਂ ਉਹ ਸਮਾਂ ਦੇਖਿਆ ਹੈ ਜਦੋਂ ਡਾਕਟਰ ਪਿਆਰ ਸਿੰਘ ਉਹਨਾਂ ਨੂੰ ਤਲਬ ਕਰ ਲਿਆ, ਤਲਬ ਕਰਕੇ ਤਨਖਾਹੀਆ ਕਰਾਰ ਦਿੱਤਾ ਔਰ ਉਹਨਾਂ ਨੂੰ ਥੰਮਲੇ ਨਾਲ ਬੰਨ੍ਹ ਲਿਆ ਸੀ। 90-95 ਸਾਲ ਦਾ ਬਜ਼ੁਰਗ ਸਦਮਾ ਨਹੀਂ ਸਹਾਰ ਸਕਿਆ ਤੇ ਉਹਨਾਂ ਨੇ ਪ੍ਰਾਣ ਤਿਆਗਤੇ ਸੀ। 1994 ਦੇ ਵਿੱਚ ਵੀ ਅਜਿਹਾ ਹੀ ਇੱਕ ਵਾਰੀ ਵਰਤਾਰਾ ਵਾਪਰਿਆ ਸੀ। ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੀ ਹੈ ਬਾਕੀ ਜਿਹੜੀ ਅਕਾਲੀ ਏਕਤਾ ਹੁੰਦੀ ਸੀ ਤੋਂ ਬਾਹਰ ਚਲੇ ਗਏ ਸੀ। ਪ੍ਰੋਫੈਸਰ ਮਨਜੀਤ ਸਿੰਘ ਹੁੰਦੇ ਸੀ ਉਸ ਵੇਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਨੇ ਬਾਦਲ ਸਾਹਿਬ ਨੂੰ ਤਲਬਿਆ ਕਿ ਤੁਸੀਂ ਆਓ, ਆ ਕੇ ਗੱਲ ਕਰੋ ਮੇਰੇ ਨਾਲ ਕਹੀਏ। ਤਾਂ ਬਾਦਲ ਸਾਹਿਬ ਦੇ ਨਾਲ ਇੱਥੋਂ 8-7 ਹਜ਼ਾਰ ਬੰਦਾ ਆਪਣੇ ਇਸ ਖਿੱਤੇ ਦੇ ਵਿੱਚੋਂ ਨਾਲ ਚਲਾ ਗਿਆ ਸੀ। ਤਾਂ ਉਸ ਜਿਹੜੇ ਕਮਰੇ ਦੇ ਤਖਤੇ ਤੋੜਨ ਵਾਸਤੇ, ਜਰਕਾਟਾ ਪਾਉਣ ਵਾਸਤੇ, ਇਹ ਦੱਸਣ ਵਾਸਤੇ ਕਿ ਅਸੀਂ ਨਾਲ ਆਏ ਹਾਂ, ਲੱਤਾਂ ਮਾਰ-ਮਾਰ ਕੇ ਤਖਤਿਆਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ। ਜਿਹੜੇ ਲੋਕ ਕਹਿੰਦੇ ਆ ਕਿ ਅਕਾਲੀ ਦਲ ਪੰਜਾਬ ਦਾ ਸੇਫਟੀ ਵਾਲਵ ਹੈ, ਮੈਂ ਸਮਝਦਾ ਕਿ ਉਹ ਠੀਕ ਕਹਿੰਦੇ ਆ। ਲੋੜ ਹੈ ਪੰਜਾਬ ਨੂੰ ਉਸ ਅਕਾਲੀ ਦਲ ਦੀ ਜਿਹੜਾ ਅਕਾਲੀ ਦਲ ਪੰਜਾਬੀਆਂ ਦੀ ਪ੍ਰਤੀਨਿਧਤਾ ਕਰੇ। ਜੇ ਅਕਾਲੀ ਦਲ ਨਾ ਰਿਹਾ ਜਾਂ ਅਕਾਲੀ ਦਲ ਇੰਨਾ ਕਮਜ਼ੋਰ ਹੋ ਗਿਆ ਤੇ ਪੰਜਾਬ ਦੇ ਵਿੱਚ ਗੜਬੜ ਵੀ ਹੋ ਸਕਦੀ ਹੈ। ਜਿਹੜੀਆਂ ਧਿਰਾਂ ਨੂੰ ਕੁਝ ਲੋਕ ਇੱਕ ਵੱਖਰੇ ਰਾਜ ਦੀ ਹਮਾਇਤ ਕਰਨ ਵਾਲੇ ਸਮਝਦੇ, ਜਿਨ੍ਹਾਂ ਨੂੰ ਖਾਲਿਸਤਾਨੀ ਕਿਹਾ ਜਾਂਦਾ ਹੈ, ਜਿਨ੍ਹਾਂ ਨੂੰ ਅੱਤਵਾਦੀ ਤੇ ਵੱਖਵਾਦੀ ਕਿਹਾ ਜਾਂਦਾ ਹੈ, ਜੇ ਉਹ ਥੋੜ੍ਹੀਆਂ ਜਿਹੀਆਂ ਤਕੜੀਆਂ ਹੁੰਦੀਆਂ ਤਾਂ ਫਿਰ ਇਹ ਮਹਿਸੂਸ ਕੀਤਾ ਜਾਊਗਾ ਕਿ ਗੜਬੜ ਵੀ ਹੋ ਸਕਦੀ ਹੈ। ਬਿਕਰਮ ਸਿੰਘ ਮਜੀਠੀਆ ਦਾ ਇਸ਼ਾਰਾ ਜਿਹੜਾ ਉਹ ਕੁਝ ਦਰਸਾਉਂਦਾ ਹੈ। ਇੱਕ ਤਾਂ ਉਹਨੇ ਕਿਹਾ ਕਿ ਮੈਂ ਇਸ ਗੱਲ ਦੇ ਹੱਕ ਵਿੱਚ ਸੀ ਕਿ ਸਾਨੂੰ ਚੋਣਾਂ ਲੜਨੀਆਂ ਚਾਹੀਦੀਆਂ, ਜਿਹੜੀਆਂ ਆ ਜਿਮਨੀ ਚੋਣਾਂ ਲੰਘ ਪਈਆਂ, ਪਰ ਉਹ ਕਹਿੰਦਾ ਮੇਰੀ ਗੱਲ ਮੰਨੀ ਨਹੀਂ ਗਈ ਕਿਉਂਕਿ ਲੀਡਰਸ਼ਿਪ ਨੇ ਫੈਸਲਾ ਕਰ ਲਿਆ ਕਿ ਜਦੋਂ ਜਰਨੈਲ ਹੀ ਚੋਣ ਨਹੀਂ ਲੜਦਾ ਤਾਂ ਆਪਾਂ ਨੂੰ ਵੀ ਨਹੀਂ ਲੜਨੀ ਚਾਹੀਦੀ। ਦੂਜੀ ਗੱਲ ਉਹਨੇ ਕਿਹਾ ਵੀ ਮੈਂ ਇਸ ਗੱਲ ਦੇ ਹੱਕ 'ਚ ਹਾਂ ਕਿ ਅਕਾਲੀ ਦਲ ਮਜ਼ਬੂਤ ਹੋਵੇ। ਅਕਾਲੀ ਏਕਤਾ ਬਾਰੇ ਪੁੱਛਿਆ ਤੇ ਉਹਨੇ ਕਹਿੰਦਾ ਜਾਣਾ ਕਿਹਨੇ ਕਿੱਥੇ ਹੈ, ਸਾਰੇ ਇੱਥੇ ਹੀ ਰਹਿਣਗੇ।
ਸੁਧਾਰ ਲਹਿਰ ਦੇ ਜੋ ਲੀਡਰ ਨੇ ਉਹ ਇਹ ਕਹਿ ਕੇ ਪਾਸੇ ਹੁੰਦੇ ਰਹੇ ਕਿ ਪ੍ਰਧਾਨ ਦੀ ਚੱਲਦੀ ਸੀ ਜਾਂ ਪ੍ਰਧਾਨ ਵੱਲੋਂ ਹੁੰਦਾ ਸੀ ਜਾਂ ਸਾਡੀ ਸੁਣੀ ਨਹੀਂ ਗਈ, ਸਾਡੀ ਮੰਨੀ ਨਹੀਂ ਗਈ। ਕੀ ਲੱਗਦਾ ਕਿ ਇਹ ਬਹਾਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਚੱਲ ਸਕਣਗੇ ਉਹਨਾਂ ਦੇ?
ਮੈਂ ਕਹਿੰਦਾ ਵੀ ਉਸ ਬੰਦੇ ਨੂੰ ਤਾਂ ਅਕਾਲੀ ਕਹਾਉਣ ਦਾ ਹੱਕ ਹੀ ਨਹੀਂ ਜਿਹੜਾ ਬੰਦਾ ਗਲਤ ਨੂੰ ਗਲਤ ਨਹੀਂ ਕਹਿ ਸਕਦਾ। ਜਦੋਂ ਉਹਨਾਂ ਦੇ ਸਾਹਮਣੇ ਗੁਨਾਹ ਹੁੰਦੇ ਸੀ, ਜੇ ਉਹ ਗੁਨਾਹਾਂ ਤੋਂ ਪ੍ਰਭਾਵਿਤ ਸੀ ਤਾਂ ਫਿਰ ਉਹ ਛੱਡ ਕੇ ਪਾਸੇ ਕਿਉਂ ਨਹੀਂ ਗਏ? ਸੱਤਾ ਵੀ ਮਾਣਦੇ ਰਹੇ ਤੇ ਹੁਣ ਉਹ ਕਹਿੰਦੇ ਵੀ ਸਾਡੀ ਸੁਣੀ ਨਹੀਂ ਗਈ। ਇਹ ਠੀਕ ਹੈ ਜੀ, ਉਹ ਬੰਦਾ ਐਡਾ ਪਾਵਰਫੁਲ ਹੋਇਆ ਤਾਂ ਉਹਨੂੰ ਪਾਵਰਫੁਲ ਕਰਨ ਦੇ ਵਿੱਚ ਵੀ ਤਾਂ ਤੁਹਾਡਾ ਯੋਗਦਾਨ ਹੈ। ਉਸ ਚਿੱਠੀ ਦੇ ਵਿੱਚ ਇੱਕ ਸ਼ਬਦ ਆਉਂਦਾ ਬੱਜਰ ਗੁਨਾਹ, ਕਿ ਬੱਜਰ ਗੁਨਾਹ ਹੋਏ ਵੇ। ਜਿਹੜੇ ਬੱਜਰ ਗੁਨਾਹ ਹੋਏ ਆ, ਬੱਜਰ ਗੁਨਾਹ ਇਹ ਤੋਂ ਵੱਧ ਕੀ ਹੋ ਜੂ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ ਤੇ ਉਹਨੂੰ ਇਗਨੋਰ ਕਰ ਦਿੱਤਾ ਜਾਵੇ, ਜਿਹੜੇ ਮੁਲਜ਼ਮਾਂ ਨੂੰ ਨਾ ਫੜਨ ਦੇ ਵਿੱਚ ਦਿਲਚਸਪੀ ਦਿਖਾਈ ਜਾਵੇ ਔਰ ਉਹਨਾਂ ਨੂੰ ਇੰਨੀ ਖੁੱਲ੍ਹੀ ਛੁੱਟੀ ਦੇ ਦਿੱਤੀ ਜਾਵੇ ਕਿ ਉਹ ਸਾਰੇ ਹੱਦਾਂ ਬੰਨੇ ਟੱਪ ਜਾਣ, ਬੰਦੇ ਮਾਰਨ ਵਾਲੀ ਪੁਲਿਸ ਨੂੰ ਅਣਪਛਾਤੀ ਪੁਲਿਸ ਕਹਿ ਦਿੱਤਾ ਜਾਵੇ। ਇਹ ਸਾਰੇ ਬੱਜਰ ਗੁਨਾਹ ਹੈ। ਹੁਣ ਇਹਨਾਂ ਬੱਜਰ ਗੁਨਾਹਾਂ ਦੇ ਵਿੱਚੋਂ ਸਵਾਲ ਇਹ ਪੈਦਾ ਹੁੰਦਾ ਕਿ ਅੱਗੇ ਹੋਊਗਾ ਕੀ? ਸਿੰਘ ਸਾਹਿਬਾਨ ਮੇਰਾ ਖਿਆਲ ਹੈ ਉਹਨਾਂ ਦੇ ਦਿਮਾਗ ਦੇ ਵਿੱਚ ਹੈ, ਕਿਉਂਕਿ ਸਿੰਘ ਸਾਹਿਬਾਨ ਨੂੰ ਵੀ ਇਸ ਗੱਲ ਦਾ ਪਤਾ ਕਿ ਜੇ ਅਸੀਂ ਇੱਧਰ ਉੱਧਰ ਥੋੜ੍ਹਾ ਬਹੁਤਾ ਗਏ, ਕਿਸੇ ਨਾਲ ਜ਼ਿਆਦਤੀ ਕੀਤੀ, ਕਿਸੇ ਨਾਲ ਲਿਹਾਜ਼ ਕੀਤੀ, ਤਾਂ ਸੰਗਤ ਸਾਨੂੰ ਵੀ ਬਖਸ਼ੂਗੀ ਨਹੀਂ। ਉਹਨਾਂ ਨੇ ਸਮਾਂ ਦੇਖਿਆ ਗਿਆਨੀ ਗੁਰਬਚਨ ਸਿੰਘ ਹੋਰਾਂ ਨੂੰ ਜਦੋਂ ਸੰਗਤ ਨੇ ਹੀ ਫਤਿਹ ਬੁਲਾਉਣ ਤੋਂ ਇਨਕਾਰ ਕਰਤਾ ਸੀ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਪੁਤਲੇ ਸਾੜਨੇ ਸ਼ੁਰੂ ਹੋ ਗਏ ਸੀ। ਜਿੱਥੇ ਗੱਲ ਪਹੁੰਚ ਗਈ ਇੱਥੋਂ ਉਹਨਾਂ ਨੂੰ ਪਿਛਾਂਹ ਮੁੜਨਾ ਵੀ ਮੁਸ਼ਕਲ ਹੈ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। 2 ਦਸੰਬਰ ਦਾ ਦਿਨ ਪੰਜਾਬ ਦੀ ਰਾਜਨੀਤੀ ਦੇ ਲਈ, ਖਾਸ ਕਰ ਸ਼੍ਰੋਮਣੀ ਅਕਾਲੀ ਦਲ ਦੇ ਲਈ ਵੱਡਾ ਦਿਨ ਹੈ, ਕਿਉਂਕਿ ਉਸ ਦਿਨ ਪੇਸ਼ੀ ਦੇ ਲਈ 17 ਸ਼੍ਰੋਮਣੀ ਅਕਾਲੀ ਦਲ ਦੇ ਵਜ਼ੀਰ ਤੇ ਨਾਲ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਬੁਲਾਇਆ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ। ਹਾਲਾਂਕਿ ਉਸ ਤੋਂ ਪਹਿਲਾਂ ਵੱਖੋ-ਵੱਖ ਬਿਆਨ ਵੱਖੋ-ਵੱਖ ਸਿਆਸੀ ਲੀਡਰਾਂ ਦੇ ਆਉਣ ਲੱਗ ਪਏ ਨੇ, ਪਰ ਕਿਸ ਤਰ੍ਹਾਂ ਦਾ ਸਿਨਾਰੀਓ ਹੋਣ ਵਾਲਾ ਹੈ, ਕੀ ਕੁਝ ਜਿਹੜਾ ਹੈਗਾ ਹੋਣ ਵਾਲਾ ਜਾਂ ਕੀ ਕੁਝ ਹੋ ਸਕਦਾ ਜਾਂ ਕਿਸ ਤਰ੍ਹਾਂ ਦੀ ਸਜ਼ਾ ਦਾ ਅਨੁਮਾਨ ਜਿਹੜਾ ਉਹ ਲਗਾਇਆ ਜਾ ਸਕਦਾ, ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਣਗੇ। ਸਭ ਤੋਂ ਪਹਿਲਾਂ ਢਿੱਲੋਂ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਢਿੱਲੋਂ ਸਾਹਿਬ, ਸਵਾਗਤ ਆ ਰਿਹਾ ਮੀਟਰ।
ਸ਼ੁਕਰੀਆ ਜੀ।
ਕਿਵੇਂ ਦੇਖਦੇ ਹੋ 2 ਦਸੰਬਰ ਦਾ ਦਿਨ ਪੰਜਾਬ ਦੀ ਰਾਜਨੀਤੀ ਦੇ ਲਈ, ਸ਼੍ਰੋਮਣੀ ਅਕਾਲੀ ਦਲ ਦੇ ਲਈ ਕੈਸਾ ਹੋਣ ਵਾਲਾ ਹੈ?
ਨਹੀਂ, ਮੈਂ ਸਮਝਦਾ ਇਕੱਲਾ ਸ਼੍ਰੋਮਣੀ ਅਕਾਲੀ ਦਲ ਲਈ ਕਿਉਂ, ਪੰਜਾਬ ਲਈ 2 ਦਸੰਬਰ ਦਾ ਦਿਨ ਬੜਾ ਮਹੱਤਵਪੂਰਨ ਹੈ, ਕਿਉਂਕਿ ਪੰਜਾਬ ਦਾ ਤੇ ਅਕਾਲੀ ਦਲ ਦਾ
ਜੀ
ਨਾੜੂਏ ਦਾ ਰਿਸ਼ਤਾ ਹੈ।
ਜੀ
ਜੇ ਅਕਾਲੀ ਦਲ ਦੇ ਵਿੱਚ ਸਭ ਸੁੱਖ ਸ਼ਾਂਤੀ ਹੈ ਤਾਂ ਪੰਜਾਬ ਦੇ ਵਿੱਚ ਵੀ ਸੁੱਖ ਸ਼ਾਂਤੀ ਹੈ, ਤੇ ਜੇ ਅਕਾਲੀ ਦਲ ਦੇ ਵਿੱਚ ਗੜਬੜ ਹੈ ਤਾਂ ਉਹਦਾ ਪਰਛਾਵਾਂ ਜਿਹੜਾ ਪੰਜਾਬ ਤੇ ਵੀ ਪਊਗਾ।
ਜੀ ਜੀ
ਕਿਉਂਕਿ ਪਹਿਲਾਂ ਵੀ ਆਪਾਂ ਕਈ ਵਾਰੀ ਗੱਲ ਕੀਤੀ ਹੈ, ਮੇਰਾ ਇਹ ਮੰਨਣਾ ਹੈ ਕਿ ਪੰਜਾਬ ਨੂੰ ਇੱਕ ਰੀਜਨਲ ਪਾਰਟੀ ਦੀ ਲੋੜ ਹੈ ਤੇ ਅਕਾਲੀ ਦਲ ਨੇ ਇੱਕ ਰੀਜਨਲ ਪਾਰਟੀ ਵੱਲੋਂ ਆਪਣੀ ਭੂਮਿਕਾ ਨਿਭਾਈ ਹੈ।
ਜੀ।
ਜੇ ਭਾਸ਼ਾ ਦੇ ਆਧਾਰ ਦੇ ਉੱਤੇ ਪੰਜਾਬੀ ਸੂਬਾ ਬਣਿਆ 1 ਨਵੰਬਰ 1966 ਨੂੰ, ਤਾਂ ਇਹਦੇ ਲਈ ਜਦੋਜਹਿਦ ਵੀ ਅਕਾਲੀ ਦਲ ਨੇ ਕੀਤੀ ਸੀ।
ਜੀ ਜੀ।
ਇਹ ਗੱਲ ਵੱਖਰੀ ਹੈ ਕਿ ਜਿਹੋ ਜਿਹਾ ਪੰਜਾਬੀ ਸੂਬਾ ਬਣਨਾ ਚਾਹੀਦਾ ਸੀ ਉਹ ਨਹੀਂ ਬਣਿਆ, ਕਿਉਂਕਿ ਪੰਜਾਬੀ ਸੂਬੇ ਨੂੰ ਜ਼ਬਾਨ ਦੇ ਆਧਾਰ ਤੇ ਸੂਬਾ ਬਣਾਉਣ ਦੀ ਬਜਾਏ ਇਹ ਗੱਲ ਦਾ ਵੀ ਖਿਆਲ ਰੱਖਿਆ ਗਿਆ ਕਿ ਇੱਥੇ ਆਬਾਦੀ ਜਿਹੜੀ ਹੈ, ਬਹੁ ਗਿਣਤੀ ਆਬਾਦੀ ਹੈ, ਉਹ ਸਿੱਖਾਂ ਦੀ ਹੋਵੇ, ਤਾਂ ਕਿ ਇੱਥੇ ਅਕਾਲੀ ਦਲ ਦੀ ਸਰਕਾਰ ਬਣ ਸਕੇ।
ਜੀ। ਜੀ ਜੀ ਜੀ।
ਵੈਸੇ ਅਕਾਲੀ ਦਲ 1920 ਦਾ ਬਣਿਆ ਹੋਇਆ ਹੈ।
ਹੂੰ
ਅਕਾਲੀ ਦਲ ਨੇ ਬਹੁਤ ਸੰਘਰਸ਼ ਲੜੇ ਹੈ।
ਹੂੰ
ਅਕਾਲੀ ਦਲ ਨੇ ਜੇ ਆਪਾਂ ਦੇਖੀਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਹਰਾਵਲ ਦਸਤਾ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪ੍ਰੋਟੈਕਟ ਕਰਦਿਆਂ ਕਰਦਿਆਂ ਅਕਾਲੀ ਦਲ ਨੇ ਫਿਰ ਜੰਗੇ ਆਜ਼ਾਦੀ ਦੇ ਵਿੱਚ ਵੀ ਭਾਗ ਲਿਆ, ਔਰ ਜੰਗੇ ਆਜ਼ਾਦੀ 'ਚ ਭਾਗ ਲੈਂਦਿਆਂ ਜਦੋਂ ਚਾਬੀਆਂ ਦਾ ਮੋਰਚਾ ਜਿੱਤਿਆ, ਉਸ ਵੇਲੇ ਦੇਸ਼ ਦੇ ਬਹੁਤ ਵੱਡੇ ਆਗੂ ਮਹਾਤਮਾ ਗਾਂਧੀ ਨੇ ਬਾਬਾ ਖੜਕ ਸਿੰਘ ਹੋਰਾਂ ਨੂੰ ਇੱਕ ਟੈਲੀਗ੍ਰਾਮ ਭੇਜੀ ਸੀ, ਜਿਹਦੇ ਵਿੱਚ ਕਿਹਾ ਸੀ ਕਿ ਆਜ਼ਾਦੀ ਦੀ ਲੜਾਈ ਦਾ ਪਹਿਲਾ ਪੜਾਅ ਜਿਹੜਾ ਤੁਸੀਂ ਜਿੱਤ ਲਿਆ।
ਹੂੰ ਜੀ। ਹੂੰ ਹੂੰ ਜੀ।
ਇਸ ਕਰਕੇ ਅਕਾਲੀ ਦਲ ਨੂੰ ਆਪਾਂ ਘਟਾ ਕੇ ਨਹੀਂ ਨਾ ਦੇਖ ਸਕਦੇ।
ਜੀ।
ਇਹ ਵੱਖਰੀ ਗੱਲ ਹੈ ਵੀ ਅਕਾਲੀ ਦਲ ਇਸ ਵੇਲੇ ਜਿਹੜਾ ਅਕਾਲੀ ਦਲ ਹੈ ਉਹ ਅਕਾਲੀ ਦਲ ਪਾਟੋ ਧਾੜ ਹੈ।
ਹੂੰ ਜੀ।
ਉਹ ਅਕਾਲੀ ਦਲ ਜਿਹੜਾ ਇਸ ਖਿੱਤੇ ਦੀ ਪ੍ਰਤੀਨਿਧਤਾ ਕਰਦਾ ਹੁੰਦਾ ਸੀ, ਉਹ ਅਕਾਲੀ ਦਲ ਥਿੜਕਿਆ ਆਪਦੇ ਉਸ ਸਟੈਂਡ ਤੋਂ।
ਹੂੰ ਹੂੰ
ਇਸ ਕਰਕੇ ਹਰ ਬੰਦਾ ਇਹ ਮਹਿਸੂਸ ਕਰਦਾ ਕਿ ਅਕਾਲੀ ਦਲ ਤਕੜਾ ਹੋਣਾ ਚਾਹੀਦਾ ਹੈ।
ਹੂੰ
ਮੈਂ ਇੱਥੇ ਕੋਟ ਕਰਨਾ ਚਾਹੂੰਗਾ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਇਕਾਈ ਦੇ ਪ੍ਰਧਾਨ ਸੁਨੀਲ ਜਾਖੜ, ਜਿਹੜੇ ਪਹਿਲਾਂ ਕਾਂਗਰਸ ਪਾਰਟੀ ਦੇ ਵੀ ਪ੍ਰੈਜ਼ੀਡੈਂਟ ਰਹੇ ਹੈ, ਜਿਨ੍ਹਾਂ ਦੇ ਪਰਿਵਾਰ ਦੀ ਇੱਕ ਆਪਦੀ ਹੈ ਜਿਹੜੀ ਅਹਿਮੀਅਤ ਆ ਪੰਜਾਬ ਦੇ ਵਿੱਚ, ਉਹਨਾਂ ਦੇ ਪਿਤਾ ਪੰਜਾਬ ਦੀ ਕੈਬਨਿਟ ਦੇ ਮੈਂਬਰ ਵੀ ਰਹੇ ਹੈ, ਉਹ ਐਗਰੀਕਲਚਰ ਮਿਨਿਸਟਰ ਵੀ ਰਹੇ ਹੈ ਦੇਸ਼ ਦੇ ਵਿੱਚ, ਔਰ ਉਹ ਸਪੀਕਰ ਵੀ ਰਹੇ ਹੈ ਲੋਕ ਸਭਾ ਦੇ।
ਜੀ। ਜੀ। ਹੂੰ। ਜੀ।
ਉਹਨਾਂ ਦਾ ਇਹ ਕਹਿਣਾ ਕਿ ਅਕਾਲੀ ਦਲ ਪੰਜਾਬ ਦਾ ਸੇਫਟੀ ਵਲਵ ਹੈ, ਤੇ ਜੇ ਅਕਾਲੀ ਦਲ ਨਾ ਰਿਹਾ ਜਾਂ ਅਕਾਲੀ ਦਲ ਇੰਨਾ ਕਮਜ਼ੋਰ ਹੋ ਗਿਆ ਤੇ ਪੰਜਾਬ ਦੇ ਵਿੱਚ ਗੜਬੜ ਵੀ ਹੋ ਸਕਦੀ ਹੈ।
ਜੀ। ਹੂੰ।
ਉਹ ਧਿਰਾਂ ਜਿਹੜੀਆਂ ਧਿਰਾਂ ਨੂੰ ਕੁਝ ਲੋਕ ਇੱਕ ਵੱਖਰੇ ਰਾਜ ਦੀ ਹਮਾਇਤ ਕਰਨ ਵਾਲੇ ਸਮਝਦੇ ਹੈ, ਜਿਨ੍ਹਾਂ ਨੂੰ ਖਾਲਿਸਤਾਨੀ ਕਿਹਾ ਜਾਂਦਾ ਹੈ, ਜਿਨ੍ਹਾਂ ਨੂੰ ਅੱਤਵਾਦੀ ਤੇ ਵੱਖਵਾਦੀ ਕਿਹਾ ਜਾਂਦਾ ਹੈ, ਜੇ ਉਹ ਥੋੜ੍ਹੀਆਂ ਜਿਹੀਆਂ ਤਕੜੀਆਂ ਹੁੰਦੀਆਂ ਤਾਂ ਫਿਰ ਇਹ ਮਹਿਸੂਸ ਕੀਤਾ ਜਾਊਗਾ ਕਿ ਗੜਬੜ ਵੀ ਹੋ ਸਕਦੀ ਹੈ।
ਜੀ। ਹੂੰ। ਜੀ। ਹੂੰ। ਹੂੰ।
ਮੈਂ ਕਿਸਾਨ ਅੰਦੋਲਨ ਦੀ ਮਿਸਾਲ ਦੇਊਂਗਾ। ਕਿਸਾਨ ਅੰਦੋਲਨ ਹੁਣ ਤੁਸੀਂ ਦੇਖੋ, ਮੁੱਖ ਤੌਰ ਤੇ ਤੁਸੀਂ ਵੀ ਉਹਨੂੰ ਕਵਰ ਕਰਦੇ ਰਹੇ ਹੋ, ਉਹ ਮੁੱਖ ਤੌਰ ਤੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਲੜਿਆ ਗਿਆ ਸੀ।
ਜੀ। ਬਿਲਕੁਲ।
ਉਹਦੀ ਅਗਵਾਈ ਪੰਜਾਬ ਦੇ ਲੀਡਰਸ਼ਿਪ ਨੇ ਕੀਤੀ ਹੈ, ਕਿਉਂਕਿ ਪੰਜਾਬ ਦੇ ਵਿੱਚ ਬਹੁਗਿਣਤੀ ਸਿੱਖ ਭਾਈਚਾਰਾ ਹੈ, ਇਸ ਕਰਕੇ ਕੁਦਰਤੀ ਗੱਲ ਹੈ ਕਿ ਸਿੱਖ ਲੀਡਰਸ਼ਿਪ ਸੀ ਉਹਦੇ 'ਚ।
ਹੂੰ। ਹੂੰ।
ਜੇ ਆਪਾਂ ਦੇਖੀਏ ਕਿ ਉਹਦੇ 'ਚ ਹਿੰਦੂਆਂ ਦਾ ਹਿੱਸਾ ਨਹੀਂ ਸੀ, ਜਿਹੜੇ ਹਿੰਦੂ ਪੰਜਾਬੀ ਹੈ ਕੀ ਉਹਨਾਂ ਦਾ ਹਿੱਸਾ ਨਹੀਂ ਸੀ?
ਹੂੰ।
ਉਹ ਜਿਹੜੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਬ੍ਰਾਹਮਣ ਹੈ, ਜਿਨ੍ਹਾਂ ਦੇ ਕੋਲ 2-2 3-3 ਕਿੱਲੇ ਜ਼ਮੀਨ ਹੈ, ਕੀ ਉਹ ਨਹੀਂ ਸੀਗੇ?
ਹੂੰ।
ਜੇ ਉਹ ਅੰਦੋਲਨ ਕਾਮਯਾਬ ਹੋਇਆ, ਕੀ ਉਹਦੇ ਵਿੱਚ ਆੜ੍ਹਤੀਆਂ ਦਾ ਯੋਗਦਾਨ ਨਹੀਂ ਸੀ?
ਹੂੰ।
ਕੀ ਉਹਦੇ ਵਿੱਚ ਜਿਹੜੇ ਆਪਣੇ ਮਜ਼ਦੂਰ ਕੰਮ ਕਰਦੇ ਆ ਮੰਡੀਆਂ ਦੇ ਵਿੱਚ, ਉਹਨਾਂ ਦਾ ਯੋਗਦਾਨ ਨਹੀਂ ਸੀ?
ਹੂੰ।
ਸੋ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਉਹ ਆਮ ਲੋਕਾਂ ਦਾ ਅੰਦੋਲਨ ਸੀ।
ਬਿਲਕੁਲ।
ਲੇਕਿਨ ਫਿਰ ਉਸ ਆਮ ਲੋਕਾਂ ਦੇ ਅੰਦੋਲਨ ਨੂੰ ਦੋ ਹਿੱਸਿਆਂ 'ਚ ਵੰਡਣ ਦੀ ਕੋਸ਼ਿਸ਼ ਕੀਤੀ ਗਈ।
ਬਿਲਕੁਲ।
ਇਹ ਪ੍ਰਚਾਰ ਕੀਤਾ ਗਿਆ ਜੀ ਇਹ ਕਾਮਰੇਡ ਹੈ ਜੀ, ਇਹ ਨਕਸਲਵਾੜੀ ਹੈ ਜੀ, ਇਹ ਅੱਤਵਾਦੀ ਹੈ ਜੀ, ਇਹ ਵੱਖਵਾਦੀ ਹੈ ਜੀ।
ਬਿਲਕੁਲ। ਬਿਲਕੁਲ।
ਮਤਲਬ ਇੱਕ ਮੱਲੋ ਮੱਲੀ ਗੱਲ ਕਰਕੇ ਜੀ ਇਹ ਬੁੱਢੀ ਲੀਡਰਸ਼ਿਪ ਹੀ ਛਿਪ ਹੈ ਜੀ, ਇਹਨਾਂ ਨੂੰ ਹੁਣ ਆਪਣੇ ਆਪ ਪਾਸੇ ਹਟ ਜਾਣਾ ਚਾਹੀਦਾ।
ਬਿਲਕੁਲ।
ਅੰਦੋਲਨ ਕਿਸੇ ਦਾ, ਗੱਲ ਕਿਸੇ ਦੀ, ਬਾਤ ਕਿਸੇ ਦੀ, ਮੱਲੋ ਮੱਲੀ ਆ ਕੇ ਉਹਦੇ ਤੇ ਤੁਸੀਂ ਆਪਣਾ ਮਤਲਬ ਜਿਹੜੀ ਹੈਗੀ ਆ ਚਾਨਣੀ ਲਾ ਲਈ ਕਿ ਇਹ ਚਾਨਣੀ ਦੇ ਥੱਲੇ ਇਕੱਠ ਸਾਡਾ ਹੈ।
ਬਿਲਕੁਲ। ਬਿਲਕੁਲ।
ਉਹਨਾਂ ਨੂੰ ਵਾਰ-ਵਾਰ ਕਿਹਾ ਵੀ ਗਿਆ, ਉੱਥੋਂ ਸਟੇਜ ਤੋਂ ਵੀ ਕਿਹਾ ਗਿਆ ਕਿ ਤੁਸੀਂ ਆਪਣਾ ਇਕੱਠ ਕਰ ਲਓ, ਪਰ ਉਹ ਨਹੀਂ ਇਕੱਠ ਕਰ ਸਕੇ।
ਹੂੰ। ਹੂੰ।
ਇਸ ਕਰਕੇ ਜਿਹੜੇ ਲੋਕ ਕਹਿੰਦੇ ਆ ਕਿ ਅਕਾਲੀ ਦਲ ਪੰਜਾਬ ਦਾ ਸੇਫਟੀ ਵਲਵ ਹੈ, ਮੈਂ ਸਮਝਦਾ ਕਿ ਉਹ ਠੀਕ ਕਹਿੰਦੇ ਆ।
ਹਾਂ।
ਲੋੜ ਹੈ ਪੰਜਾਬ ਨੂੰ ਉਸ ਅਕਾਲੀ ਦਲ ਦੀ ਜਿਹੜਾ ਅਕਾਲੀ ਦਲ ਪੰਜਾਬੀਆਂ ਦੀ ਪ੍ਰਤੀਨਿਧਤਾ ਕਰੇ।
ਹੂੰ। ਹੂੰ।
ਇਸ ਲਈ ਜੋ ਪਿੱਛੇ ਗਲਤੀਆਂ ਕੀਤੀਆਂ, ਬੱਜਰ ਗੁਨਾਹ ਕੀਤੇ ਹੈ, ਜਿਨ੍ਹਾਂ ਨੂੰ ਲਗਭਗ ਸਾਰਿਆਂ ਨੇ ਮੰਨੇ, ਜਿਹੜੇ ਸ਼ਿਕਾਇਤ ਕਰਨ ਵਾਲੇ ਲੋਕ ਹੈ ਉਹਨਾਂ ਨੇ ਵੀ ਕਿਹਾ ਜੀ ਹਾਂ ਅਸੀਂ ਵੀ ਗੁਨਾਹਗਾਰ ਹਾਂ, ਕਿਉਂਕਿ ਜਦੋਂ ਇਹ ਸਭ ਕੁਝ ਹੋ ਰਿਹਾ ਸੀ ਅਸੀਂ ਚੁੱਪ ਰਹੇ, ਜਿਹੜਾ ਸਾਨੂੰ ਇਤਰਾਜ਼ ਪ੍ਰਗਟ ਕਰਨਾ ਚਾਹੀਦਾ ਸੀ ਅਸੀਂ ਨਹੀਂ ਕੀਤਾ।
ਹੂੰ। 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 ਹੂੰ।
ਉਧਰ ਵੇਖੀਏ ਆਪਾਂ, ਸੁਖਬੀਰ ਸਿੰਘ ਬਾਦਲ ਕਹਿੰਦਾ ਅਕਾਲੀ ਦਲ ਦਾ ਮੈਂ ਪ੍ਰਧਾਨ ਹਾਂ ਜੀ, ਸਾਰੇ ਜਿਹੜੇ ਹੈਗੇ ਗੁਨਾਹ ਮੈਂ ਆਪਦੀ ਝੋਲੀ 'ਚ ਪਾਉਣਾ, ਮੈਨੂੰ ਜੋ ਸਜ਼ਾ ਦੇਣੀ ਹੈ ਤੁਸੀਂ ਦੇ ਦਿਓ।
ਬਿਲਕੁਲ। ਬਿਲਕੁਲ।
ਔਰ ਉਹਨਾਂ ਨੇ ਗਿਲਟੀ ਕਰਾਰ ਦੇਤਾ ਉਹਨੂੰ, ਤਨਖਾਹੀਆ ਕਰਾਰ ਦੇਤਾ।
ਹੂੰ। ਹੂੰ।
ਹੁਣ ਜਿਹੜੀ ਚਿੱਠੀ ਕੱਢੀ ਹੈ ਸਾਰਿਆਂ ਦੇ ਨਾਂ ਦੇ ਉੱਤੇ ਕਿ ਠੀਕ ਤਰੀਕੇ ਦੇ ਨਾਲ ਭਾਈ ਤੁਸੀਂ ਜਿਹੜੀ ਆਪਣਾ ਜੋ ਪ੍ਰੋਸੈਸ ਹੈ, ਪ੍ਰੋਸੀਡਿੰਗਸ ਹੈ ਉਹਨੂੰ ਦੇਖੋ, ਉੱਥੇ ਕਿਸੇ ਕਿਸਮ ਦੀ ਗੜਬੜ ਨਹੀਂ ਹੋਣੀ ਚਾਹੀਦੀ।
ਹੂੰ। ਹੂੰ।
ਉਸ ਚਿੱਠੀ ਦੇ ਵਿੱਚ ਇੱਕ ਸ਼ਬਦ ਆਉਂਦਾ ਬੱਜਰ ਗੁਨਾਹ, ਕਿ ਬੱਜਰ ਗੁਨਾਹ ਹੋਏ ਵੇ।
ਬਿਲਕੁਲ। ਬਿਲਕੁਲ।
ਜਿਹੜੇ ਬੱਜਰ ਗੁਨਾਹ ਹੋਏ ਆ, ਬੱਜਰ ਗੁਨਾਹ ਇਹ ਤੋਂ ਬਾਅਦ ਕੀ ਹੋ ਜੂਗਾ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ ਤੇ ਉਹਨੂੰ ਇਗਨੋਰ ਕਰ ਦਿੱਤਾ ਜਾਵੇ, ਜਿਹੜੇ ਮੁਲਜ਼ਮਾਂ ਨੂੰ ਨਾ ਫੜਨ ਦੇ ਵਿੱਚ ਦਿਲਚਸਪੀ ਦਿਖਾਈ ਜਾਵੇ ਔਰ ਉਹਨਾਂ ਨੂੰ ਇੰਨੀ ਖੁੱਲ੍ਹੀ ਛੁੱਟੀ ਦੇ ਦਿੱਤੀ ਜਾਵੇ ਕਿ ਉਹ ਸਾਰੇ ਹੱਦਾਂ ਬੰਨੇ ਟੱਪ ਜਾਣ, ਬੰਦੇ ਮਾਰਨ ਵਾਲੀ ਪੁਲਿਸ ਨੂੰ ਅਣਪਛਾਤੀ ਪੁਲਿਸ ਕਹਿ ਦਿੱਤਾ ਜਾਵੇ।
ਹੂੰ।
ਇਹ ਸਾਰੇ ਬੱਜਰ ਗੁਨਾਹ ਹੈ। ਹੁਣ ਇਹਨਾਂ ਬੱਜਰ ਗੁਨਾਹਾਂ ਦੇ ਵਿੱਚੋਂ ਸਵਾਲ ਇਹ ਪੈਦਾ ਹੁੰਦਾ ਕਿ ਅੱਗੇ ਹੋਊਗਾ ਕੀ। ਦੇਖੋ, ਇੱਕ ਗੱਲ ਤਾਂ ਮੈਂ ਸਪਸ਼ਟ ਮੰਨਦਾ ਕਿ ਇਹਦੇ ਵਿੱਚ ਜਿਹੜੀ ਮੌਜੂਦਾ ਅਕਾਲੀ ਲੀਡਰਸ਼ਿਪ ਹੈ, ਜਿਹੜੀ ਸਾਬਕਾ ਲੀਡਰਸ਼ਿਪ ਹੈ, ਉਹਦੇ ਵਿੱਚੋਂ ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ 'ਚ ਨਹੀਂ ਰਹੇ।
ਜੀ।
ਦੂਜੇ ਪਾਸੇ ਦੇਖੀਏ ਬੀਬੀ ਜਗੀਰ ਕੌਰ ਹੈ।
ਜੀ।
ਬੀਬੀ ਜਗੀਰ ਕੌਰ ਤੇ ਉਹ ਆਪਦੀ ਮੁਸੀਬਤ ਜਿਹੜੀ ਹੈ ਘਰੇਲੂ ਪੈ ਗਈ ਸੀ, ਉਹਨਾਂ ਦੀ ਬੇਟੀ ਦੀ ਮੌਤ ਵਾਲੀ, ਔਰ ਉਹਨਾਂ ਤੇ FIR ਵੀ ਹੋ ਗਈ ਸੀ।
ਜੀ। ਜੀ।
ਬੀਬੀ ਜਗੀਰ ਕੌਰ ਕੁਝ ਦਿਨ ਰਹੇ ਹੈ ਕੈਬਨਿਟ ਦੇ ਵਿੱਚ, ਬਾਅਦ ਦੇ ਵਿੱਚ ਉਹਨਾਂ ਨੂੰ ਕੈਬਨਿਟ ਛੱਡਣੀ ਪੈ ਗਈ ਸੀ।
ਹੂੰ।
ਇਸ ਕਰਕੇ ਉਹ ਕਿਸੇ ਜਿਹੜਾ ਗੁਨਾਹ ਜਾਂ ਮਤਲਬ ਪ੍ਰਾਪਤੀ ਉਹਦੀ ਪਾਰਟ ਐਂਡ ਪਾਰਸਲ ਨਹੀਂ ਸੀ। ਇਸੇ ਤਰੀਕੇ ਜੇ ਦੇਖੀਏ ਤਾਂ ਮੇਰੇ ਖਿਆਲ ਮੁਤਾਬਕ ਜਿਹੜੇ ਇਸ ਵੇਲੇ ਸੁਧਾਰ ਲਹਿਰ ਦੇ ਪ੍ਰਧਾਨ ਹੈ, ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਕਨਵੀਨਰ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ, ਇਹਨਾਂ ਦੀ ਵੀ ਉਦੋਂ ਕੋਈ ਭੂਮਿਕਾ ਨਹੀਂ ਸੀ।
ਹੂੰ। ਹੂੰ। ਹੂੰ।
ਇਹ ਵੀ ਸਕਰੀਨ ਤੇ ਮੇਰਾ ਖਿਆਲ ਨਹੀਂ ਸੀ ਉਸ ਵੇਲੇ। ਇਹ ਨਾ ਵਜ਼ੀਰ ਸੀ, ਨਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਅਹੁਦੇਦਾਰ ਸੀ, ਅੰਤਰਿਮ ਕਮੇਟੀ ਵਗੈਰਾ ਦੇ।
ਹੂੰ।
ਇਹ ਦੋ ਕੁ ਬੰਦੇ ਤਾਂ ਬਚ ਜਾਣਗੇ, ਬਾਕੀ ਸਾਰਿਆਂ ਨੂੰ ਹੀ ਜਿਹੜੀ ਹੈ ਸਜ਼ਾ ਮਿਲੂਗੀ, ਕਿਸੇ ਨੂੰ ਘੱਟ ਮਿਲ ਜੇ, ਕਿਤੇ ਕਿਸੇ ਨੂੰ ਵੱਧ ਮਿਲ ਜੇ।
ਜੀ। ਹੂੰ।
ਹੁਣ ਉਹ ਸਜ਼ਾ ਕਿਹੋ ਜਿਹੀ ਹੋਣੀ ਹੈ?
ਹੂੰ।
ਤੁਹਾਡਾ ਸਵਾਲ ਹੈ ਕਿ ਸਜ਼ਾ ਕੀ ਹੋਊ, ਇਹ ਸਮੇਂ ਤੋਂ ਪਹਿਲਾਂ ਦੀ ਗੱਲ ਹੈ।
ਬਿਲਕੁਲ।
ਇਹਦੇ ਤੇ ਜੇ ਹੁਣ ਮੈਂ ਕਹਿੰਦਾ ਇਹਨੂੰ ਆਹ ਹੋਊ, ਕੱਲ੍ਹ ਨੂੰ ਸਰਕਮਸਟੈਂਸਸ ਪਤਾ ਨਹੀਂ ਕੀ ਬਣਦਾ।
ਹੂੰ।
ਤੁਹਾਡਾ ਇੱਕ ਜ਼ਿੰਮੇਵਾਰ ਚੈਨਲ ਹੈ, ਫਿਰ ਤੁਹਾਡੇ ਤੇ ਲੋਕ ਕੱਲ੍ਹ ਨੂੰ ਉਂਗਲਾਂ ਉਠਾਉਣਗੇ, ਯਾਰ ਤੁਸੀਂ ਆਹ ਗੱਲ ਕਹਿੰਦੇ ਸੀ।
ਹੂੰ। ਹੂੰ ਹੂੰ।
ਪਰ ਇੱਕ ਜਿਹੜੀ ਅੱਜ interview ਮੈਂ ਕਿਸੇ ਚੈਨਲ ਦੀ ਦੇਖੀ ਹੈ, ਇਹਨਾਂ ਦੀ ਬਿਕਰਮ ਸਿੰਘ ਮਜੀਠੀਆ ਦੀ, ਬਿਕਰਮ ਸਿੰਘ ਮਜੀਠੀਆ ਦਾ ਇਸ਼ਾਰਾ ਜਿਹੜਾ ਉਹ ਕੁਝ ਦਰਸਾਉਂਦਾ ਹੈ।
ਹੂੰ। ਹੂੰ ਹੂੰ। ਹੂੰ। ਜੀ।
ਇੱਕ ਤਾਂ ਉਹਨੇ ਕਿਹਾ ਕਿ ਮੈਂ ਇਸ ਗੱਲ ਦੇ ਹੱਕ ਵਿੱਚ ਸੀ ਕਿ ਸਾਨੂੰ ਚੋਣਾਂ ਲੜਨੀਆਂ ਚਾਹੀਦੀਆਂ, ਜਿਹੜੀਆਂ ਆ ਜਿਮਨੀ ਚੋਣਾਂ ਲੰਘ ਪਈਆਂ, ਪਰ ਉਹ ਕਹਿੰਦਾ ਮੇਰੀ ਗੱਲ ਮੰਨੀ ਨਹੀਂ ਗਈ ਕਿਉਂਕਿ ਲੀਡਰਸ਼ਿਪ ਨੇ ਫੈਸਲਾ ਕਰ ਲਿਆ ਕਿ ਜਦੋਂ ਜਰਨੈਲ ਹੀ ਚੋਣ ਨਹੀਂ ਲੜਦਾ ਤਾਂ ਆਪਾਂ ਨੂੰ ਵੀ ਨਹੀਂ ਲੜਨੀ ਚਾਹੀਦੀ।
ਜੀ। ਹੂੰ। ਹੂੰ।
ਦੂਜੀ ਗੱਲ ਉਹਨੇ ਕਿਹਾ ਵੀ ਮੈਂ ਇਸ ਗੱਲ ਦੇ ਹੱਕ 'ਚ ਹਾਂ ਕਿ ਅਕਾਲੀ ਦਲ ਮਜ਼ਬੂਤ ਹੋਵੇ।
ਹੂੰ।
ਔਰ ਅਕਾਲੀ ਏਕਤਾ ਬਾਰੇ ਪੁੱਛਿਆ ਤੇ ਉਹਨੇ ਕਹਿੰਦਾ ਜਾਣਾ ਕਿਹਨੇ ਕਿੱਥੇ ਹੈ, ਸਾਰੇ ਇੱਥੇ ਹੀ ਰਹਿਣਗੇ, ਸਾਰਿਆਂ ਦੀ ਏਕਾ ਹੋ ਜਾਣਾ ਹੈ।
ਹੂੰ।
ਸੋ ਮੈਨੂੰ ਲੱਗਦੀ ਹੈ ਕਿ ਜਿਹੜਾ ਝਟਕਾ ਲੱਗਣਾ ਅਕਾਲ ਤਖਤ ਸਾਹਿਬ ਤੋਂ, ਤੇ ਅਕਾਲ ਤਖਤ ਸਾਹਿਬ ਨੇ ਜਿਵੇਂ ਉਸੇ ਚਿੱਠੀ ਦੇ ਵਿੱਚ ਕਿਹਾ ਕਿ ਇਹਨਾਂ ਬੱਜਰ ਗੁਨਾਹਾਂ ਦੀ ਵਜ੍ਹਾ ਕਾਰਨ ਅਕਾਲੀ ਦਲ ਦੀ ਜਿਹੜੀ ਸਿਆਸੀ ਜਮਾਤ, ਜਿਹੜੀ ਇੱਕ ਸਿਆਸੀ ਸਿੱਖਾਂ ਦੀ ਸਿਆਸੀ ਜਮਾਤ ਦਾ ਨੁਕਸਾਨ ਹੋਇਆ।
ਹੂੰ। ਹੂੰ। ਬਿਲਕੁਲ।
ਸਿੱਖਾਂ ਦੀ ਸਿਆਸੀ ਜਮਾਤ ਕਿਹੜੀ ਹੈ? ਉਹ ਅਕਾਲੀ ਦਲ ਹੈ।
ਹੂੰ।
ਜੇ ਸਿੰਘ ਸਾਹਿਬਾਨ ਇਹ ਮਹਿਸੂਸ ਕਰਦੇ ਹੈ ਕਿ ਇਹਦਾ ਨੁਕਸਾਨ ਹੋਇਆ, ਤਾਂ ਸਿੰਘ ਸਾਹਿਬ ਦਾ ਫਿਰ ਅਗਲਾ ਸਟੈਪ ਹੋਊਗਾ ਕਿ ਕੋਈ ਇਹੋ ਜਿਹਾ ਫੈਸਲਾ ਲਿਆ ਜਾਵੇ ਜਿਹਦੇ ਨਾਲ ਜਿਹੜੀ ਸਿਆਸੀ ਜਮਾਤ ਹੈ ਉਹ ਵੀ ਮਜ਼ਬੂਤ ਹੋਵੇ।
ਹੂੰ। ਹੂੰ। ਹੂੰ।
ਮੇਰੇ ਖਿਆਲ ਮੁਤਾਬਕ ਸਿੰਘ ਸਾਹਿਬ ਕਰਨਗੇ ਵੀ ਸੱਪ ਵੀ ਮਰ ਜੇ ਤੇ ਸੋਟਾ ਵੀ ਨਾ ਟੁੱਟੇ, ਇਹ ਇਸ ਢੰਗ ਦਾ ਕੋਈ ਫੈਸਲਾ ਆ ਸਕਦਾ ਹੈ।
ਹੂੰ। ਹੂੰ।
ਔਰ ਉਹ ਫੈਸਲਾ ਕਰਨਗੇ ਜਿਹੜਾ ਫੈਸਲਾ ਅਕਾਲੀ ਦਲ ਦੀ ਫੇਵਰ ਦੇ ਵਿੱਚੋਂ, ਮੈਂ ਬੰਦਿਆਂ ਨੂੰ ਛੱਡ ਦਿਓ, ਬੰਦਾ ਕੌਣ ਕੀ ਇਸ ਗੱਲ ਨੂੰ ਛੱਡੀਏ, ਉਹਨਾਂ ਦੀ ਕੋਸ਼ਿਸ਼ ਵੀ ਹੋਊ ਕਿ ਅਕਾਲੀ ਦਲ ਮਜ਼ਬੂਤ ਹੋਵੇ, ਤਕੜਾ ਹੋਵੇ।
ਹੂੰ।
ਜੀ।
ਅਕਾਲੀ ਦਲ ਸੁਧਾਰ ਲਹਿਰ ਦੇ ਜਿਸ ਤਰ੍ਹਾਂ ਦੇ ਨਾਲ ਸੁਧਾਰ ਲਹਿਰ ਦੇ ਜੋ ਲੀਡਰ ਨੇ ਉਹ ਇਹ ਕਹਿ ਕੇ ਪਾਸੇ ਹੁੰਦੇ ਰਹੇ ਕਿ ਪ੍ਰਧਾਨ ਦੀ ਚੱਲਦੀ ਸੀ ਜਾਂ ਪ੍ਰਧਾਨ ਵੱਲੋਂ ਹੁੰਦਾ ਸੀ ਜਾਂ ਸਾਡੀ ਸੁਣੀ ਨਹੀਂ ਗਈ, ਸਾਡੀ ਮੰਨੀ ਨਹੀਂ ਗਈ, ਅਸੀਂ ਗਲਤੀਆਂ ਕੀਤੀਆਂ, ਹੁਣ ਕਬੂਲ ਲੈਣੇ ਚਾਹੀਦੇ, ਉਹਨਾਂ ਦੇ ਵੱਖੋ ਵੱਖ ਬਹਾਨੇ ਲਾ ਕੇ ਪਾਸੇ ਹੁੰਦੇ ਰਹੇ। ਕੀ ਲੱਗਦਾ ਕਿ ਇਹ ਬਹਾਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਚੱਲ ਸਕਣਗੇ ਉਹਨਾਂ ਦੇ?
ਦੇਖੋ, ਜਦੋਂ ਆਪਾਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਅਕਾਲੀ ਦਲ
ਹੂੰ।
ਅਕਾਲੀ ਦਲ ਤਾਂ ਉਹ ਜਮਾਤ ਮੰਨੀ ਗਈ ਹੈ ਜਿਹੜੀ ਕਿਸੇ ਤੋਂ ਡਰਦੀ ਨਹੀਂ।
ਜੀ।
ਅਕਾਲੀ ਦਲ ਤਾਂ ਇਕੱਲੇ ਇਕੱਲੇ ਅਕਾਲੀ ਜਿਹੜੇ ਲੜਦੇ ਰਹੇ।
ਜੀ।
ਅਸੀਂ ਉਹਨਾਂ ਅਕਾਲੀਆਂ ਨੂੰ ਜਾਣਦੇ ਹਾਂ ਜਿਹੜੇ ਪਿੰਡਾਂ 'ਚ ਰਹੇ ਆ, ਜਿਹੜੇ ਕਦੇ ਪੰਚਾਇਤ ਮੈਂਬਰ ਨਹੀਂ ਬਣੇ, ਲੇਕਿਨ ਉਹਨਾਂ ਨੇ ਬੜੀਆਂ ਵੱਡੀਆਂ ਵੱਡੀਆਂ ਕੈਦਾਂ ਕੱਟੀਆਂ, ਉਹ ਹਰ ਮੋਰਚੇ 'ਚ ਜਾਂਦੇ ਰਹੇ।
ਹੂੰ। ਹੂੰ। ਹੂੰ।
ਤੇ ਮੈਂ ਕਹਿੰਦਾ ਵੀ ਉਸ ਬੰਦੇ ਨੂੰ ਤਾਂ ਅਕਾਲੀ ਕਹਾਉਣ ਦਾ ਹੱਕ ਹੀ ਨਹੀਂ ਜਿਹੜਾ ਬੰਦਾ ਗਲਤ ਨੂੰ ਗਲਤ ਨਹੀਂ ਕਹਿ ਸਕਦਾ।
ਹੂੰ।
ਜਦੋਂ ਉਹਨਾਂ ਦੇ ਸਾਹਮਣੇ ਗੁਨਾਹ ਹੁੰਦੇ ਸੀ, ਜੇ ਉਹ ਗੁਨਾਹਾਂ ਤੋਂ ਪ੍ਰਭਾਵਿਤ ਸੀ ਤਾਂ ਫਿਰ ਉਹ ਛੱਡ ਕੇ ਪਾਸੇ ਕਿਉਂ ਨਹੀਂ ਗਏ?
ਹੂੰ। ਹੂੰ। ਹੂੰ।
ਉਹ ਸੱਤਾ ਵੀ ਮਾਣਦੇ ਰਹੇ ਤੇ ਹੁਣ ਉਹ ਕਹਿੰਦੇ ਵੀ ਸਾਡੀ ਸੁਣੀ ਨਹੀਂ ਗਈ।
ਹੂੰ।
ਇਹ ਠੀਕ ਹੈ, ਜੇ ਉਹ ਬੰਦਾ ਐਡਾ ਪਾਵਰਫੁਲ ਹੋਇਆ ਤਾਂ ਉਹਨੂੰ ਪਾਵਰਫੁਲ ਕਰਨ ਦੇ ਵਿੱਚ ਵੀ ਤਾਂ ਤੁਹਾਡਾ ਯੋਗਦਾਨ ਹੈ।
ਹੂੰ। ਹੂੰ। ਹੂੰ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਆਪਣੇ ਪੁੱਤ ਨੂੰ ਸਥਾਪਿਤ ਕਰਨਾ ਸੀ ਭਤੀਜੇ ਦੀ ਸਥਾਪਤੀ ਤੋਂ ਬਾਅਦ, ਤਾਂ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਜਿਹੜੀ ਬੁੱਢੀ ਲੀਡਰਸ਼ਿਪ ਹੈ, ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਲੀਡਰ ਨਹੀਂ ਮੰਨਣਾ।
ਜੀ। ਹੂੰ। ਹੂੰ। ਹੂੰ।
ਇਸ ਲਈ ਉਹਨਾਂ ਨੇ ਇੱਕ ਸਟ੍ਰੈਟਜੀ ਅਜਿਹੀ ਤੈਅ ਕੀਤੀ ਕਿ ਟਿਕਟਾਂ ਵੀ ਦੇ ਦਿਓ ਵੱਡੇ ਲੀਡਰਾਂ ਨੂੰ, ਜਿੱਤਣ ਵੀ ਨਾ ਦਿਓ।
ਹੂੰ।
ਉਹ ਹਾਰਨੇ ਸ਼ੁਰੂ ਹੋ ਗਏ।
ਹੂੰ।
ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਐਂ ਕਰੋ ਸਰਦਾਰ ਸਾਹਿਬ, ਤੁਸੀਂ ਰਹਿਣ ਦਿਓ, ਕਾਕਾ ਜੀ ਨੂੰ ਅਜਮਾ ਕੇ ਦੇਖਦੇ ਆ।
ਹੂੰ।
ਤੇ ਜਦੋਂ ਕਾਕਾ ਜੀ ਨੂੰ ਪਤਾ ਲੱਗ ਜੇ ਕਿ ਬਾਬਾ ਮੈਨੂੰ ਟਿਕਟ ਦਿੰਦਾ ਤਾਂ ਪਿਓ ਦੇ ਗਲ 'ਚ ਅੰਗੂਠਾ ਉਦੋਂ ਹੀ ਦੇ ਲੈਂਦਾ ਵੀ ਮੈਨੂੰ ਟਿਕਟ ਮਿਲਦੀ ਹੈ, ਤੂੰ ਕਿਉਂ ਨਹੀਂ ਲੈਣ ਦਿੰਦਾ?
ਹੂੰ। ਹੂੰ, ਬਿਲਕੁਲ
ਠੀਕ ਹੈ, ਉਹ ਕਹਿੰਦਾ ਭਾਈ ਤੂੰ ਲੜ ਲੈ।
ਜੀ।
ਤਾਂ ਉਹ ਲੜ ਲੜ ਕੇ ਜਿਹੜੀ ਮਗਰਲੀ ਟੀਮ ਪੈਦਾ ਕੀਤੀ, ਉਹ ਟੀਮ ਦੇਖੋ, ਉਸ ਟੀਮ ਦੇ ਵਿੱਚ ਕਿੰਨੀ ਕੁਆਲਿਟੀ ਹੈ, ਉਸ ਟੀਮ ਨੇ ਕਿਹੜਾ ਮੋਰਚਾ ਲੱਗਿਆ।
ਹੂੰ।
ਅਕਾਲੀ ਦਲ ਦਾ ਮੋਰਚਾ ਧਰਮ ਯੁੱਧ ਮੋਰਚੇ ਤੋਂ ਬਾਅਦ ਮੈਨੂੰ ਤਾਂ ਕੋਈ ਲੱਗਦਾ ਹੀ ਨਹੀਂ ਲੱਗਿਆ।
ਹੂੰ।
ਜਿਹਨਾਂ ਮੋਰਚਿਆਂ ਦੇ ਵਿੱਚੋਂ ਅਕਾਲੀ ਯੋਧੇ ਨਿਕਲਦੇ ਹੁੰਦੇ ਸੀ ਤਾਂ ਮੋਰਚੇ ਨਹੀਂ ਲੱਗੇ।
ਹੂੰ।
ਫਿਰ ਤਾਂ ਸਿਲਸਿਲਾ ਉਹ ਆ ਗਿਆ ਵੀ ਵੱਡੀਆਂ ਜਿਹੜੀਆਂ ਆਮ ਤੌਰ ਦੇ ਉੱਤੇ ਵੀ ਚੱਲ ਭਾਈ ਤੂੰ ਆਹ ਕੰਮ ਕਰ ਲਾ।
ਹੂੰ।
ਕਿਸੇ ਨੇ ਉਹਨਾਂ ਦਿਨਾਂ ਦੇ ਵਿੱਚ ਚਿੱਟਾ ਨਹੀਂ ਹੁੰਦਾ ਸੀ, ਭੁੱਕੀ ਪੋਸਤ ਵਾਲਾ ਕਰ ਲਿਆ, ਕਿਸੇ ਨੇ ਘਰ ਦੀ ਦਾਰੂ ਵਾਲਾ ਕਰ ਲਿਆ, ਉਹ ਅਕਾਲੀ ਵੀ ਖਾਈ ਗਿਆ, ਉਹ ਇਹ ਵੀ ਕਰਨ ਲੱਗ ਗਿਆ।
ਜੀ। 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 ਜੀ।
ਕਿਸੇ ਨੇ ਬਾਦਲ ਸਾਹਿਬ ਨੂੰ ਮੈਂ ਆਪ ਸੁਣਦਿਆਂ ਦੇਖਿਆ ਜਦੋਂ ਸੰਗੇ ਦਰਸ਼ਨਾਂ ਦੇ ਵਿੱਚ ਗੱਫੇ ਦਿੰਦੇ ਹੁੰਦੇ ਸੀ, ਭਾਈ ਅੱਧ ਪਚੱਧ ਜ਼ਰੂਰ ਲਾ ਦਿਓ, ਮਤਲਬ ਵੀ ਕੁਛ ਤੁਸੀਂ ਰੱਖ ਲਿਓ।
ਹੂੰ। ਹੂੰ।
ਤੇ ਉਹਨਾਂ ਨੇ ਵੱਡੀਆਂ ਵੱਡੀਆਂ ਹਵੇਲੀਆਂ ਪੈ ਗਈਆਂ, ਕੋਠੀਆਂ ਪੈ ਗਈਆਂ, ਫਾਰਚੂਨਰਾਂ ਲੈ ਲਈਆਂ, ਫਿਰ ਰੇਤੇ ਬਜਰੀ ਵਾਲਾ ਕੰਮ ਸ਼ੁਰੂ ਹੋ ਗਿਆ, ਰੇਤੇ ਵਾਲਾ ਸ਼ੁਰੂ ਹੋ ਗਿਆ।
ਹੂੰ। ਹੂੰ।
ਉਹ ਕਮਾਈਆਂ ਕਰਨ ਵਾਲੇ ਬੰਦੇ ਉਹ ਉਦੋਂ ਫਿਰ ਬੋਲਣ ਤਾਂ ਬੋਲਣ ਕਿਉਂ, ਉਹ ਕਿਵੇਂ ਬੋਲਣਗੇ?
ਹੂੰ। ਹੂੰ।
ਹੁਣ ਮੈਨੂੰ ਇਹ ਦੱਸੋ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਮੇਰੀ ਕਿਸੇ ਦੇ ਨਾਲ ਕੋਈ ਅਣਬਣ ਨਹੀਂ ਹੈ ਔਰ ਨਾ ਹੀ ਕਿਸੇ ਨਾਲ ਬਹੁਤਾ ਪਿਆਰ ਹੈ, ਪਰ ਤੁਸੀਂ ਆਪ ਲਿਖੋ, ਆਪਣੇ ਆਪ ਆਲੇ ਦੁਆਲੇ ਨਿਗਾਹ ਮਾਰ ਲਓ ਕਿ ਜਿਹੜੇ ਬੰਦੇ ਫਿਰਦੇ ਇਹਨਾਂ ਕੋਲੇ ਪਹਿਲਾਂ ਕੀ ਸੀ,
ਹੂੰ। ਜੀ। ਬਿਲਕੁਲ। ਹੂੰ।
ਪੋਲੀਟਿਕਸ ਦੇ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਕੋਲੇ ਕੀ ਸੀ ਤੇ ਅੱਜ ਇਹਨਾਂ ਕੋਲੇ ਕੀ ਕੁਛ ਹੈ। ਇਸ ਕਰਕੇ ਇਹ ਤਾਂ ਦੇਖਣਾ ਪੈਣਾ ਨਾ।
ਜੀ, 2007 ਤੋਂ 2017 ਤੱਕ ਠੀਕ ਹੈ, ਪੇਸ਼ੀ ਤੇ ਜਾਣਗੇ, ਅਕਾਲ ਤਖਤ ਸਾਹਿਬ ਦੇ ਵੱਲੋਂ ਸਜ਼ਾ ਵੀ ਸੁਣਾਈ ਜਾਣੀ ਹੈ, ਉਹ ਕਿਹੜੀ ਹੈ ਚਲੋ ਉਹ ਸਮਾਂ ਦੱਸੂਗਾ। ਪਰ ਇਸ ਸਮੇਂ ਦੌਰਾਨ ਸਿੱਖ ਸੰਗਤ ਦੇ ਵਿੱਚ ਜਾਂ ਪੰਜਾਬ ਦੇ ਲੋਕਾਂ ਦੇ ਵਿੱਚ, ਵੋਟਰਾਂ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਨਿਘਾਰ ਲੋਕਾਂ ਦੇ ਦਿਲਾਂ ਦੇ ਵਿੱਚ ਆਇਆ, ਕੀ ਲੱਗਦਾ ਕਿ ਇਸ ਸਜ਼ਾ ਦੇ ਨਾਲ ਉਹ ਨਿਘਾਰ ਉੱਪਰ ਆ ਸਕਦਾ ਹੈ, ਉਹ ਤੋਂ ਉੱਪਰ ਉੱਠ ਸਕਦੀ ਹੈ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਦਿਲਾਂ 'ਚੋਂ?
ਮੈਂ ਵੋਟਰਾਂ ਦੇ ਨਾਲੋਂ ਨਾ ਸੰਗਤ ਨੂੰ ਜ਼ਿਆਦਾ ਤਰਜੀਹ ਦਿੰਦਾ।
ਜੀ।
ਵੋਟਾਂ ਤਾਂ ਮਤਲਬ ਇਸ ਕਿਸਮ ਦੀਆਂ ਵੀ ਵੋਟਾਂ ਤਾਂ ਕਈ ਵਾਰੀ ਜਜ਼ਬਾਤਾਂ 'ਚ ਆ ਕੇ ਵੀ ਪੈ ਜਾਂਦੀਆਂ।
ਜੀ।
ਜਦੋਂ ਤੁਸੀਂ ਕਿਸੇ ਆਰਗੇਨਾਈਜੇਸ਼ਨ ਨੂੰ ਮਜ਼ਬੂਤ ਕਰਨਾ, ਮਿਸਾਲ ਦੇ ਤੌਰ 'ਤੇ ਮੈਂ ਉਹ ਸਮਾਂ ਦੇਖਿਆ ਜਦੋਂ ਅਕਾਲੀ ਦਲ ਇੱਕ ਪਾਸੇ ਖੜਾ ਰਹਿ ਗਿਆ ਸੀ ਤੇ ਵੋਟਰ ਦੂਜੇ ਪਾਸੇ ਚਲੇ ਗਏ ਸੀ, ਪਰ ਅਕਾਲੀ ਦਲ ਮਰਿਆ ਨਹੀਂ ਸੀ।
ਹੂੰ। ਜੀ। ਜੀ। ਜੀ।
1999 ਦੇ ਵਿੱਚ ਜਦੋਂ ਇਲੈਕਸ਼ਨ ਹੋਈ ਹੈ, ਸਰਦਾਰ ਸਿਮਰਜੀਤ ਸਿੰਘ ਮਾਨ ਜੇਲ੍ਹ 'ਚ ਬੈਠੇ ਸੀ।
ਹੂੰ। ਹੂੰ।
ਇਹੀ ਗੱਲ ਆਪਣੇ ਜਿਹੜੇ ਹੈਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਭਾਈ ਧਿਆਨ ਸਿੰਘ ਮੰਡ, ਇਹ ਜੇਲ੍ਹ ਚੋਂ ਸ਼ਾਇਦ ਨਿਕਲੇ ਸੀ। ਅਤਿੰਦਰਪਾਲ ਸਿੰਘ ਹੁਣੀ ਜੇਲ੍ਹ ਦੇ ਵਿੱਚ ਬੈਠੇ ਸੀ। ਰਾਜਦੇਵ ਸਿੰਘ ਖਾਲਸਾ ਜਿਹੜੇ ਉਹ ਖਾੜਕੂਆਂ ਦੇ ਕੇਸ ਲੜਦੇ ਹੁੰਦੇ ਸੀ। ਬਹੁਤ ਸਾਰੇ ਬੰਦੇ ਉਹ ਸੀ ਜਿਹੜੇ ਜੇਲ੍ਹਾਂ 'ਚ ਬੈਠੇ ਹੋਏ ਸੀ। ਉਦੋਂ ਵੀ ਅਕਾਲੀ ਦਲ ਦੀ ਸਥਿਤੀ ਅੱਜ ਵਰਗੀ ਸੀ, ਲੇਕਿਨ ਜਿਹੜੀ ਉਹ ਸਪੇਸ ਅਕਾਲੀ ਦਲ ਨੇ ਖਾਲੀ ਕੀਤੀ ਸੀ, ਲੋਕਾਂ ਨੇ ਭਰਤੀ ਸੀ, ਪੰਥ ਨੇ ਭਰਤੀ ਸੀ, ਉਹਨੇ ਇਹਨਾਂ ਦੀ ਥਾਂ ਦੇ ਉੱਤੇ ਉਹਨਾਂ ਨੂੰ ਲੈ ਆਂਦਾ, ਪਰ ਉਹ ਜਿਹੜੇ ਆ ਪਰਖ ਦੇ ਵਿੱਚ ਪੂਰੇ ਨਹੀਂ ਉਤਰੇ ਤੇ ਥੋੜੇ ਸਮੇਂ ਬਾਅਦ ਹੀ ਦੁਬਾਰਾ ਇਲੈਕਸ਼ਨ ਹੋਈ ਤੇ ਫਿਰ ਤੁਸੀਂ ਦੇਖੋ ਗੱਲ ਕਿੱਥੇ ਦੀ ਕਿੱਥੇ ਗਈ। ਹੁਣ ਤੁਸੀਂ ਐਟ ਪ੍ਰੈਜ਼ੈਂਟ ਦੇਖੋ ਕਿ ਸਾਡੇ ਕੋਲੇ ਦੋ ਸੀਟਾਂ ਉਹ ਹੈ ਜਿਹੜੀਆਂ ਸੀਟਾਂ ਗਰਮ ਸੁਰ ਵਾਲੇ ਬੰਦਿਆਂ ਨੇ ਜਿੱਤ ਲਈਆਂ। ਇੱਕ ਵਿਚਾਰੇ ਦੇ ਤੌਰ ਦੇ ਉੱਤੇ ਸਰਬਜੀਤ ਸਿੰਘ ਵਾਲੀ, ਦੂਜੀ ਜਿਹੜਾ ਹੈਗਾ ਵਿਕਟਮ ਅੰਮ੍ਰਿਤਪਾਲ ਸਿੰਘ, ਕਿ ਯਾਰ ਫੜ ਕੇ ਐਵੇਂ ਡਿਬਰੂਗੜ੍ਹ ਦੀ ਜੇਲ੍ਹ 'ਚ ਭੇਜਤਾ। ਠੀਕ ਹੈ, ਉਹਨਾਂ ਨੇ ਲੜਾਈ ਲੜੀ, ਉਹਨਾਂ ਸੀਟਾਂ ਦੇ ਉੱਤੇ ਰਿਜ਼ਲਟ ਕੀ ਆਇਆ? ਤੁਸੀਂ ਮੇਰੇ ਨਾਲ ਅਗਰ ਪਿਛਲੀ ਵਾਰੀ ਆਪਾਂ ਗੱਲ ਕੀਤੀ, ਤੁਸੀਂ ਮੈਨੂੰ ਕਿਹਾ ਗਿੱਦੜਬਾਹਾ ਤੇ ਕੀ ਹੋਊਗਾ, ਇਹ ਰੈਡੀਕਲ ਧਿਰ ਦੇ ਬੰਦੇ ਆ ਗਏ, ਉਹਨਾਂ ਦੇ ਆ ਕੇ। ਮੈਂ ਤੁਹਾਨੂੰ ਕਿਹਾ ਵੀ ਕੰਪੇਨ ਹੀ ਨਹੀਂ ਚੱਲੀ, ਉਹ ਕੰਪੇਨ ਚੱਲੀ ਨਹੀਂ ਗਈ। ਇਸ ਤਰੀਕੇ ਨਾਲ ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਕਿਉਂ ਕਿ ਜਿਹੜੀ ਉਹ ਸੰਗਤ ਹੈ, ਸੰਗਤ ਨੇ ਫੈਸਲਾ ਕਰਨਾ ਕੀ ਹੈ। ਜੇ ਸਿੰਘ ਸਾਹਿਬਾਨ ਦਾ ਫੈਸਲਾ ਸੰਗਤ ਨੂੰ ਨਾ ਪਚਿਆ, ਨਾ ਹਜਮ ਹੋਇਆ, ਤਾਂ ਉਹਨਾਂ ਨੇ ਇਹਨਾਂ ਨੂੰ ਵੀ ਭੜਕਾ ਦੇਣਾ, ਫਿਰ ਕੋਈ ਹੋਰ 92 ਵਾਲੇ ਹੋਰ ਵੀ ਆ ਸਕਦੇ। ਆਹ ਜਿਹੜੀ ਪਾਰਟੀ ਹੈ ਜਿਹੜੀ ਹੁਣ ਰਾਜ ਕਰਦੀ ਹੈ, 92 ਸੀਟਾਂ ਵਾਲੀ, ਹੁਣ ਤਾਂ ਵੱਧ ਕੇ 94 95 ਹੋ ਗਏ ਹੈ। ਇਹ ਤਾਂ ਮੈਂ ਸਮਝਦਾ ਅਜੇ ਤੱਕ ਪਾਰਟੀ ਆਰਗੇਨਾਈਜੇਸ਼ਨ ਤਾਂ ਬਣੀ ਨਹੀਂ ਮਜ਼ਬੂਤ, ਸਰਕਾਰ ਪਹਿਲਾਂ ਬਣ ਗਈ। ਇਸ ਕਰਕੇ ਲੋਕ ਬੜਾ ਫੈਸਲਾ ਕਰ ਦਿੰਦੇ ਆ। ਜਿਹੜੀ ਸੰਗਤ ਹੈ ਨਾ, ਪੰਜਾਬ ਦੀ ਸੰਗਤ, ਉਹ ਬੜਾ ਫੈਸਲਾ, ਠੀਕ ਫੈਸਲਾ ਕਰਦੀ ਹੁੰਦੀ ਹੈ। ਸਿੰਘ ਸਾਹਿਬਾਨ ਮੇਰਾ ਖਿਆਲ ਹੈ ਉਹਨਾਂ ਦੇ ਦਿਮਾਗ ਦੇ ਵਿੱਚ ਹੈ, ਕਿਉਂਕਿ ਸਿੰਘ ਸਾਹਿਬਾਨ ਨੂੰ ਵੀ ਇਸ ਗੱਲ ਦਾ ਪਤਾ ਕਿ ਜੇ ਅਸੀਂ ਇੱਧਰ ਉੱਧਰ ਥੋੜ੍ਹਾ ਬਹੁਤਾ ਗਏ, ਕਿਸੇ ਨਾਲ ਜ਼ਿਆਦਤੀ ਕੀਤੀ, ਕਿਸੇ ਨਾਲ ਲਿਹਾਜ਼ ਕੀਤੀ, ਤਾਂ ਸੰਗਤ ਸਾਨੂੰ ਵੀ ਬਖਸ਼ੂਗੀ ਨਹੀਂ। ਉਹਨਾਂ ਨੇ ਉਹ ਸਮਾਂ ਦੇਖਿਆ ਗਿਆਨੀ ਗੁਰਬਚਨ ਸਿੰਘ ਹੋਰਾਂ ਨੂੰ, ਜਦੋਂ ਸੰਗਤ ਨੇ ਹੀ ਫਤਿਹ ਬੁਲਾਉਣ ਤੋਂ ਇਨਕਾਰ ਕਰਤਾ ਸੀ। ਠੀਕ ਹੈ ਨਾ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਪੁਤਲੇ ਸੜਨੇ ਸ਼ੁਰੂ ਹੋ ਗਏ ਸੀ, ਇਹ ਸਾਰਾ ਕੁਝ ਉਹਨਾਂ ਨੇ ਦੇਖਿਆ। ਇਸ ਲਈ ਮੈਨੂੰ ਨਹੀਂ ਲੱਗਦਾ ਵੀ ਕੋਈ ਉਹ ਜਿੱਥੇ ਗੱਲ ਪਹੁੰਚ ਗਈ ਹੈ, ਇੱਥੋਂ ਉਹਨਾਂ ਨੂੰ ਪਿਛਾਂਹ ਮੁੜਨਾ ਵੀ ਮੁਸ਼ਕਲ ਹੈ। ਸੰਗਤ ਦਾ ਪ੍ਰੈਸ਼ਰ ਇੰਨਾ ਜ਼ਿਆਦਾ ਹੈ, ਤੁਸੀਂ ਇਹ ਵੀ ਦੇਸ਼ ਵਿਦੇਸ਼ ਦੇ ਵਿੱਚੋਂ ਸੁਝਾਅ ਰਹੇ, ਜੇ ਥੋੜਾ ਬਹੁਤਾ ਇੱਧਰ ਉੱਧਰ ਹੋ ਗਿਆ ਤਾਂ ਫਿਰ ਸੰਗਤ ਨੇ ਝੰਡਾ ਇਹਨਾਂ ਦੇ ਖਿਲਾਫ ਖੜਾ ਕਰ ਲੈਣਾ।
ਹਾਲਾਂਕਿ ਤੁਸੀਂ ਬਿਕਰਮ ਸਿੰਘ ਮਜੀਠੀਆ ਦੀ ਮਤਲਬ interview ਦੀ ਜਿਹੜੀ ਉਹ ਗੱਲ ਕੀਤੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਤੁਹਾਨੂੰ ਕੀ ਲੱਗਦਾ ਇਸ ਵੇਲੇ ਕੈਸੀ ਸ਼ਸ਼ੋਪੰਜ ਦੇ ਵਿੱਚ ਜਾਂ ਕੀ ਸੋਚ ਰਿਹਾ ਹੋਣਾ?
ਦੇਖੋ, ਜਿਹੜਾ ਇਸ ਵੇਲੇ ਦਾ ਸ਼੍ਰੋਮਣੀ ਅਕਾਲੀ ਦਲ ਦਾ ਜਥੇਬੰਦਕ ਢਾਂਚਾ ਹੈ, ਉਹ ਜਥੇਬੰਦਕ ਢਾਂਚਾ ਸੁਖਬੀਰ ਸਿੰਘ ਬਾਦਲ ਦੇ ਪ੍ਰਭਾਵ ਵਾਲਾ ਹੈ ਕਿਉਂਕਿ ਜਥੇਬੰਦਕ ਢਾਂਚਾ ਚੁਣਿਆ ਨਹੀਂ ਗਿਆ ਜੇ ਆਪਾਂ ਕਹੀਏ ਇਲੈਕਸ਼ਨ ਹੋਈ, ਇਲੈਕਸ਼ਨ ਨਹੀਂ ਹੋਈ, ਉਹ ਤਾਂ ਸਿਲੈਕਸ਼ਨ ਹੁੰਦੀ ਹੈ, ਨਾਮਜ਼ਦਗੀ ਹੁੰਦੀ ਹੈ, ਜਿਹਨੂੰ ਮਰਜ਼ੀ ਕਰ ਦਿਓ।
ਜੀ, ਜੀ।
ਸੋ ਇਸ ਵੇਲੇ ਜਥੇਬੰਦੀ ਉਹਦੇ ਕੋਲੇ ਹੈ, ਜਿਹਦੇ ਕੋਲੇ ਜਥੇਬੰਦੀ ਹੈ ਉਹਦੇ ਕੋਲੇ ਸਾਰਾ ਕੁਝ ਹੁੰਦਾ ਹੈ। ਦੂਜੇ ਪਾਸੇ ਬੰਦੇ ਚੰਗੇ ਹੈਗੇ, ਇਹ ਨਹੀਂ ਕਹਿੰਦੇ ਆਪਾਂ ਬੰਦੇ ਮਾੜੇ। ਪ੍ਰੇਮ ਸਿੰਘ ਚੰਦੂਮਾਜਰੇ ਦਾ ਬੜਾ ਤਜਰਬਾ ਹੈ, ਬੜਾ ਸਿਆਣਾ ਆਦਮੀ ਹੈ। ਗੁਰਪ੍ਰਤਾਪ ਸਿੰਘ ਵਡਾਲਾ ਆਪਣੇ ਆਪ ਦੇ ਵਿੱਚ ਉਸ ਦੁਆਬੇ ਦਾ ਲੀਡਰ ਹੈ, ਵੱਡੇ ਪਰਿਵਾਰ ਨਾਲ ਸੰਬੰਧਿਤ ਹੈ, ਜਿਹੜੇ ਪਰਿਵਾਰ ਦਾ ਬੜਾ ਵੱਡਾ ਪੰਥਕ ਪਿਛੋਕੜ ਹੈ।
ਸਰਦਾਰ ਜਿਹੜੇ ਹੈਗੇ ਆ ਇਹਨਾਂ ਦੇ ਪਿਤਾ ਜੀ ਕੁਲਦੀਪ ਸਿੰਘ ਵਡਾਲਾ, ਮੈਨੂੰ ਤਾਂ ਉਹਨਾਂ ਨੂੰ ਨੇੜਿਓਂ ਤੱਕਣ ਦਾ ਮੌਕਾ ਮਿਲਿਆ, ਮੈਂ ਐਜੀਟੇਸ਼ਨਾਂ ਹੀ ਦੇਖਦਾ ਰਿਹਾ। ਬਠਿੰਡੇ ਦੇ ਵਿੱਚ ਮਾਂ ਪੁੱਤ ਨੂੰ ਨੰਗਾ ਕਰਤਾ ਸੀ CIA staff ਦੇ ਵਿੱਚ। ਇੱਥੋਂ ਦੀਆਂ ਜਥੇਬੰਦੀਆਂ ਜਿਹੜੀਆਂ ਪਛਾਣ ਰਹਿ ਗਈਆਂ ਸੀ ਔਰ ਇੱਥੇ ਆ ਕੇ ਲੜਾਈ ਲੜੀ ਸੀ ਕੁਲਦੀਪ ਸਿੰਘ ਵਡਾਲਾ ਹੋਰਾਂ ਨੇ।
ਜੀ।
ਤੇ ਜੇ ਆਪਾਂ ਦੇਖੀਏ ਕਰਤਾਰਪੁਰ ਸਾਹਿਬ ਦਾ ਲਾਂਘਾ ਤਾਂ ਹੁਣ ਖੁੱਲਿਆ, ਹਰ ਮਹੀਨੇ ਆ ਕੇ ਉੱਥੇ ਅਰਦਾਸ ਕਰਦੇ ਹੁੰਦੇ ਸੀ ਵਡਾਲਾ ਸਾਹਿਬ, ਤੇ ਵਡਾਲਾ ਸਾਹਿਬ ਦੂਰਬੀਨ ਦੇ ਨਾਲ ਉੱਥੋਂ ਮਤਲਬ ਜਿਹੜਾ ਨਤਮਸਤਕ ਹੁੰਦੇ ਹੁੰਦੇ ਸੀ ਅਕਾਲ ਤਖਤ ਸਾਹਿਬ ਨੂੰ। ਉਹ ਪਰਿਵਾਰ ਹੈ, ਬੰਦੇ ਸਿਆਣੇ ਹੈਗੇ, ਪਰ ਉਹਨਾਂ ਕੋਲ ਜਥੇਬੰਦਕ ਢਾਂਚਾ ਹੈ ਨਹੀਂ।
ਜੀ।
ਜਲੰਧਰ ਦੀ ਬਾਈ ਇਲੈਕਸ਼ਨ ਦੇਖੀ ਆ, ਉੱਥੇ ਉਹਨਾਂ ਨੇ ਅਕਾਲੀ ਦਲ ਵਾਲੀ ਤੱਕੜੀ ਵਾਲੇ ਕੈਂਡੀਡੇਟ ਨੂੰ ਪ੍ਰਵਾਨ ਕਰਕੇ ਦੇ ਗਿਆ, ਲੇਕਿਨ ਵੋਟ ਨਹੀਂ ਪੜੀ।
ਬਿਲਕੁਲ।
ਜਿੰਨੀ ਦੇਰ ਵੋਟ ਨਹੀਂ ਚੜ੍ਹਦੀ ਗੱਲ ਪ੍ਰੋਬਲਮ ਹੋ ਜਾਂਦੀ ਹੈ। ਸੋ ਜਥੇਬੰਦਕ ਢਾਂਚਾ ਅੱਜ ਵੀ ਸੁਖਬੀਰ ਸਿੰਘ ਬਾਦਲ ਕੋਲ ਹੈ, ਜਿਹਦਾ ਉਹਨੂੰ ਬੈਨੀਫਿਟ ਮਿਲ ਰਿਹਾ, ਕਿਉਂਕਿ ਉਹਨੂੰ ਜਿਹੜੇ ਜਿਹੜੇ ਉਹਨਾਂ ਦੇ ਜੋ ਨਾਮਜ਼ਦ ਕੀਤੇ, ਉਹ ਕਹਿੰਦੇ ਸਾਡਾ ਲੀਡਰ ਤਾਂ ਹੈ। ਜੇ ਉਹ ਕਹਿੰਦੇ ਵੀ ਅਕਾਲ ਤਖਤ ਸਾਹਿਬ ਤੋਂ ਇਜਾਜ਼ਤ ਨਹੀਂ ਮਿਲੀ ਚੋਣ ਲੜਨ ਦੀ ਤਾਂ ਅਸੀਂ ਚੋਣ ਹੀ ਨਹੀਂ ਲੜਦੇ, ਬਾਈ ਇਲੈਕਸ਼ਨ ਹੀ ਸ਼ਰਤ ਕੇ ਮੰਨਦੇ ਪੁੱਤਾਂ ਨਹੀਂ, ਤਾਂ ਫਿਰ ਤੁਸੀਂ ਆਪ ਹੀ ਦੇਖ ਲਓ ਕਿ ਪ੍ਰਭਾਵ ਕਿੰਨਾ ਕੁ ਹੈ।
ਜਿਸ ਤਰ੍ਹਾਂ ਦੇ ਨਾਲ ਚੰਡੀਗੜ੍ਹ ਦੇ ਵਿੱਚ ਜਦੋਂ ਮੀਟਿੰਗ ਹੁੰਦੀ ਆ, ਉਦੋਂ ਯੂਥ ਵਿੰਗ ਦੇ ਵੱਲੋਂ ਰੌਲਾ ਰੱਪਾ ਜਿਹੜਾ ਹੈਗਾ ਉਹ ਪਾਇਆ ਜਾਂਦਾ, ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਆਵਾਜ਼ ਉਠਾਈ ਜਾਂਦੀ ਆ। ਉਸੇ ਤਹਿਤ ਹੀ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਭਾਈ ਜਿਸ ਵੇਲੇ ਸਜ਼ਾ ਦਿੱਤੀ ਜਾਣੀ ਆ, ਉਸ ਵੇਲੇ ਕਿਸੇ ਤਰ੍ਹਾਂ ਦਾ ਰੌਲਾ ਰੱਪਾ ਜਿਹੜਾ ਹੈਗਾ ਉਹ ਨਾ ਪਾਇਆ ਜਾਵੇ। ਤਾਂ ਇਸ ਤੋਂ ਜ਼ਾਹਰ ਹੁੰਦਾ ਕਿ ਸਜ਼ਾ ਕਿਤੇ ਨਾ ਕਿਤੇ ਸਖਤ ਹੋ ਸਕਦੀ ਹੈ ਜਾਂ ਪਹਿਲਾਂ ਡਿਸਪਲਿਨ ਦੇ ਵਿੱਚ ਰਹਿਣ ਦੇ ਲਈ ਕਿਹਾ ਜਾ ਰਿਹਾ।
ਨਹੀਂ, ਇਹਦਾ ਤਜਰਬਾ ਜਿਹੜਾ ਪਿਛਲਾ ਤਜਰਬਾ ਨਾ, ਸਿੰਘ ਸਾਹਿਬਾਨ ਨੂੰ ਪਤਾ ਵੀ ਇਹ ਗੱਲ ਹੋ ਸਕਦੀ ਹੈ।
ਜੀ
ਪਹਿਲੀ ਗੱਲ ਤਾਂ ਵਿਰਸਾ ਸਿੰਘ ਵਲਟੋਹਾ ਵਾਲਾ ਜਿਹੜਾ ਐਪੀਸੋਡ ਹੋਇਆ, ਉਦੋਂ ਵੀ ਉਹਨਾਂ ਨੂੰ ਪਤਾ ਕਿ ਵਿਰਸਾ ਸਿੰਘ ਵਲਟੋਹਾ ਨੂੰ ਸਜ਼ਾ ਦੇਣ ਤੋਂ ਬਾਅਦ ਜਿਵੇਂ ਵਲਟੋਹਾ ਸਾਹਿਬ ਨੇ ਫਿਰ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਲਗਾਤਾਰ ਅਟੈਕ ਕੀਤੇ ਹੈ।
ਜੀ ਜੀ ਬਿਲਕੁਲ।
ਗਿਆਨੀ ਹਰਪ੍ਰੀਤ ਸਿੰਘ ਨਾਲ ਵੀ ਮੈਂ ਸਹਿਮਤ ਨਹੀਂ ਕਿ ਤੂੰ ਪੰਥਕ ਆਗੂ ਹੋ, ਤੁਹਾਨੂੰ ਇੱਕ ਜਥੇਦਾਰ ਬਣਾਇਆ ਹੋਇਆ ਇੱਕ ਤਖਤ ਦਾ ਜਥੇਦਾਰ ਜਿਸ ਥਾਂ ਦੇ ਉੱਤੇ ਬੈਠਾ ਉੱਥੇ ਬੈਠ ਕੇ ਗਲ ਭਰੇ, ਕੀ ਮਤਲਬ?
ਜੀ ਜੀ ਬਿਲਕੁਲ।
ਅਸਲ ਸਾਡੇ ਜਿਹੜੇ ਹੈਗੇ ਸਨਮਾਨਯੋਗ ਤਖਤ ਹੈ, ਜਿਨ੍ਹਾਂ ਨੂੰ ਅਸੀਂ ਗੁਰੂ ਮਹਾਰਾਜ ਦਾ ਤਖਤ ਕਹਿੰਦੇ ਹਾਂ, ਉੱਥੋਂ ਦੇ ਤੁਸੀਂ ਸੇਵਾਦਾਰ ਹੋ, ਤੇ ਤੁਸੀਂ ਇਸ ਗੱਲ ਕਰਕੇ ਮੈਨੂੰ ਆ ਕਹਿੰਦਾ ਜੀ, ਮੈਨੂੰ ਆ ਕਹਿੰਦਾ, ਤੇ ਤੁਸੀਂ ਆ ਕੇ ਅਕਾਲੀ ਫੂਲਾ ਸਿੰਘ ਵਾਲਾ ਰੋਲ ਅਦਾ ਕਿਉਂ ਨਹੀਂ ਕਰਦੇ?
ਹੂੰ ਹੂੰ
ਇਹ ਇਹਨਾਂ ਨੂੰ ਕਰਨਾ ਚਾਹੀਦਾ ਸੀ, ਨੰਬਰ 1।
ਹੂੰ
ਨੰਬਰ 2, ਮੇਰਾ ਇਹ ਮੰਨਣਾ ਹੈ ਕਿ 1994 ਦੇ ਵਿੱਚ ਵੀ ਅਜਿਹਾ ਹੀ ਇੱਕ ਵਾਰੀ ਵਰਤਾਰਾ ਵਾਪਰਿਆ ਸੀ।
ਜੀ
ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੀ ਹੈ ਬਾਕੀ ਜਿਹੜੀ ਅਕਾਲੀ ਏਕਤਾ ਹੁੰਦੀ ਸੀ ਤੋਂ ਬਾਹਰ ਚਲੇ ਗਏ ਸੀ, ਤੇ ਪ੍ਰੋਫੈਸਰ ਮਨਜੀਤ ਸਿੰਘ ਹੁੰਦੇ ਸੀ ਉਸ ਵੇਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ।
ਜੀ ਜੀ।
ਉਹਨਾਂ ਨੇ ਬਾਦਲ ਸਾਹਿਬ ਨੂੰ ਤਲਬਿਆ ਕਿ ਤੁਸੀਂ ਆਓ, ਆ ਕੇ ਗੱਲ ਕਰੋ ਮੇਰੇ ਨਾਲ ਗਈ ਹੈ।
ਹੂੰ
ਤਾਂ ਬਾਦਲ ਸਾਹਿਬ ਦੇ ਨਾਲ ਇੱਥੋਂ 8-7 ਹਜ਼ਾਰ ਬੰਦਾ ਆਪਣੇ ਇਸ ਖਿੱਤੇ ਦੇ ਵਿੱਚੋਂ ਨਾਲ ਚਲਾ ਗਿਆ ਸੀ।
ਹੂੰ
ਔਰ ਉੱਥੇ ਦੀ ਸਥਿਤੀ ਹੈ ਕਿ ਜਿੱਥੇ ਗਿਆਨੀ ਜੀ ਬੈਠੇ ਸੀਗੇ ਆਪਣੇ ਪ੍ਰੋਫੈਸਰ ਮਨਜੀਤ ਸਿੰਘ, ਤਾਂ ਉਸ ਜਿਹੜੇ ਕਮਰੇ ਦੇ ਤਖਤੇ ਤੋੜਨ ਵਾਸਤੇ, ਜਰਕਾਟਾ ਪਾਉਣ ਵਾਸਤੇ, ਇਹ ਦੱਸਣ ਵਾਸਤੇ ਕਿ ਅਸੀਂ ਨਾਲ ਆਏ, ਲੱਤਾਂ ਮਾਰ-ਮਾਰ ਕੇ ਤਖਤਿਆਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ।
ਹੂੰ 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 ਜੀ।
ਇਹ ਚੀਜ਼ ਉਸ ਵੇਲੇ ਹੋਈ ਹੈ। ਸੋ ਸਿੰਘ ਸਾਹਿਬਾਨ ਨੂੰ ਇਸ ਗੱਲ ਦਾ ਪਤਾ ਵੀ ਜਦੋਂ ਅਸੀਂ ਕਿਸੇ ਨੂੰ ਕੋਈ ਸਖਤ ਸਜ਼ਾ ਦੇਵਾਂਗੇ, ਸਖਤ ਸਜ਼ਾ ਤਾਂ ਮਤਲਬ ਜਿਹੜੀ ਧਾਰਮਿਕ ਸਜ਼ਾ ਦੇ ਵਿੱਚ ਵੀ ਬੜੀ ਸਖਤ ਹੁੰਦੀ ਹੈ।
ਹੂੰ ਹੂੰ ਜੀ।
ਮੈਂ ਉਹ ਸਮਾਂ ਦੇਖਿਆ ਹੈ ਜਦੋਂ ਡਾਕਟਰ ਪਿਆਰ ਸਿੰਘ ਪ੍ਰੋਫੈਸਰ ਪਿਆਰ ਸਿੰਘ ਬਹੁਤ ਵਿਦਵਾਨ ਬੰਦੇ ਸੀ, 90 ਸਾਲ ਤੋਂ ਵੱਧ ਹੀ ਉਹਨਾਂ ਦੀ ਉਮਰ ਸੀ।
ਜੀ ਜੀ।
ਆਦਿ ਗ੍ਰੰਥ ਸਾਹਿਬ ਦੇ ਉੱਤੇ ਉਹ ਰਿਸਰਚ ਕਰਦੇ ਸੀ।
ਹੂੰ
ਉਹਨਾਂ ਨੂੰ ਤਲਬ ਕਰ ਲਿਆ, ਤਲਬ ਕਰਕੇ ਤਨਖਾਹੀਆ ਕਰਾਰ ਦਿੱਤਾ ਔਰ ਉਹਨਾਂ ਨੂੰ ਥੰਮਲੇ ਨਾਲ ਬੰਨ੍ਹ ਲਿਆ ਸੀ।
ਜੀ ਜੀ ਜੀ।
93, 90, 95 ਸਾਲ ਦਾ ਬਜ਼ੁਰਗ ਸਦਮਾ ਨਹੀਂ ਸਹਾਰ ਸਕਿਆ ਤੇ ਉਹਨਾਂ ਨੇ ਪ੍ਰਾਣ ਤਿਆਗਤੇ ਸੀ।
ਹੂੰ ਜੀ।
ਉਹ ਕੁਝ ਸਮੇਂ ਬਾਅਦ ਹੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ।
ਹੂੰ
ਸੋ ਇਹੋ ਜਿਹੇ ਇਹ ਸਖਤ ਸਜ਼ਾ ਤਾਂ ਇਹ ਵੀ ਹੈ, ਜੇ ਆਪਾਂ ਕਹਿ ਦਈਏ ਉਹਨਾਂ ਨੂੰ ਉਹਨਾਂ ਨੇ ਕੋਈ ਕੁੱਟਮਾਰ ਤਾਂ ਕੀਤੀ ਨਹੀਂ, ਉਹਨਾਂ ਨੂੰ ਇਹ ਤਾਂ ਕਹਿੰਦੇ ਤੁਸੀਂ ਚੋਣ ਨਹੀਂ ਲੜਨੀ, ਲੇਕਿਨ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਨਹੀਂ ਅਸੀਂ ਨਹੀਂ ਇਹਨੂੰ ਬੰਨੋ ਇੱਥੇ।
ਹੂੰ ਹੂੰ ਜੀ।
ਉਹ ਕਹਿੰਦਾ ਠੀਕ ਹੈ ਜੀ।
ਹੂੰ
ਉਹ ਬੰਦੇ ਨੇ ਤੇ ਆਪਾਂ ਸੁਰਜੀਤ ਸਿੰਘ ਬਰਨਾਲਾ ਤਾਂ ਅੱਖਾਂ ਦੇ ਵਿੱਚੋਂ ਹੰਝੂ ਡਿੱਗਦੇ ਦੇਖੇ ਜਦੋਂ ਇਹਨੂੰ ਥੰਮਲੇ ਨਾਲ ਬੰਨਿਆ ਸੀ।
ਹੂੰ
ਇਹ ਹੋ ਸਕਦਾ ਸੁਖਬੀਰ ਸਿੰਘ ਬਾਦਲ ਨੂੰ ਵੀ ਬੰਨ੍ਹ ਲੈਣ।
ਹੂੰ ਢਿੱਲੋਂ ਸਾਹਿਬ, ਆਖਰੀ ਸਵਾਲ ਹੈ, ਜੇਕਰ ਜਿਵੇਂ ਤੁਸੀਂ ਧਾਰਮਿਕ ਸਜ਼ਾ ਦੀ ਗੱਲ ਕਰੀ ਹੈ, ਜੇਕਰ ਰਾਜਨੀਤਿਕ ਸਜ਼ਾ ਐਸੀ ਦਿੱਤੀ ਜਾਂਦੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਕੁਝ ਸਮੇਂ ਦੇ ਲਈ ਲਾਂਭੇ ਕਰਤਾ ਜਾਂਦਾ ਰਾਜਨੀਤੀ ਤੋਂ, ਤਾਂ ਤੁਸੀਂ ਕਿਵੇਂ ਲੱਗਦੇ ਹੋ, ਕਿਵੇਂ ਮੰਨਦੇ ਹੋ ਬਾਦਲ ਪਰਿਵਾਰ ਦੇ ਲਈ, ਸ਼੍ਰੋਮਣੀ ਅਕਾਲੀ ਦਲ ਦੇ ਲਈ ਇਹ ਕਿੰਨਾ ਕੁ ਚੰਗਾ ਜਾਂ ਕਿੰਨਾ ਕੁ ਮਾੜਾ ਸਿੱਧ ਹੋ ਸਕਦਾ?
ਦੇਖੋ, ਬਾਦਲ ਪਰਿਵਾਰ ਲਈ ਜਿਹੜਾ ਆਹ ਦੌਰ ਹੈ, ਇਹਨੂੰ ਆਪਾਂ ਚੰਗਾ ਤਾਂ ਕਹਿ ਨਹੀਂ ਸਕਦੇ।
ਜੀ ਜੀ।
ਦੌਰ ਤਾਂ ਇਹੀ ਬੜਾ ਮਾੜਾ ਹੈ। ਲਗਾਤਾਰ ਜਿਹੜੀਆਂ ਹੈਗੀਆਂ ਚੋਣਾਂ ਉਹਨਾਂ ਦੀ ਅਗਵਾਈ ਦੇ ਵਿੱਚ ਲੜੀਆਂ ਜਾ ਰਹੀਆਂ ਤੇ ਹਾਰੀਆਂ ਜਾ ਰਹੀਆਂ।
ਜੀ।
ਇੱਕੋ ਹੀ ਬਠਿੰਡਾ ਸੀਟ ਜਿੱਤੀ ਹੈ ਪਾਰਲੀਮੈਂਟ ਦੀ ਤੇ ਬਾਕੀ ਸਾਰੀਆਂ ਵਿੱਚ ਤੇ ਜ਼ਮਾਨਤ ਜ਼ਬਤ ਹੋ ਗਈ।
ਜੀ।
ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਜਾਣਾ ਹੀ ਮਤਲਬ ਜਿਹੜਾ ਹੈਗਾ ਸਾਡੇ ਲਈ ਸ਼ਰਮਨਾਕ ਹੈ, ਪੰਜਾਬੀਆਂ ਦੇ ਲਈ ਇਹ ਸ਼ਰਮਨਾਕ ਹੈ।
ਜੀ। ਜੀ ਜੀ।
ਚਲੋ ਉਹਨਾਂ ਦੀ ਗੱਲ ਹੋਈ ਕੀਤੀ ਕਰਾਈ।
ਹੂੰ
ਇਸ ਵੇਲੇ ਮਤਲਬ ਇਹ ਸਮਰੱਥਾ ਨਹੀਂ ਕਿ ਜੇ ਇਹ ਨਿਖੜ ਵੀ ਜਾਣ ਤੇ ਇਹ ਜਿਹੜਾ ਆਪਣਾ ਜਿਹੜਾ ਬੋਝਾ ਚੱਕ ਲੈਣਗੇ, ਉਹ ਬੋਝਾ ਚੱਕਿਆ ਨਹੀਂ ਜਾਣਾ।
ਹੂੰ ਹੂੰ
ਸਿੰਘ ਸਾਹਿਬਾਨ ਮੇਰੇ ਖਿਆਲ ਮੁਤਾਬਕ ਇਹਨਾਂ ਸਾਰੀਆਂ ਚੀਜ਼ਾਂ ਧਿਆਨ ਵਿੱਚ ਰੱਖਣਗੇ।
ਜੀ
ਜਿਹੜੀ ਅੱਜ ਸੁਖਬੀਰ ਸਿੰਘ ਬਾਦਲ ਦੀ ਆਈ ਹੈ ਕਿ ਸਿੰਘ ਸਾਹਿਬਾਨ ਨੂੰ ਜਿਹੜਾ ਹੈਗਾ ਅੰਡਰ ਪ੍ਰੈਸ਼ਰ ਕੀਤਾ ਜਾ ਰਿਹਾ ਹੈ, ਕੁਝ ਲੋਕਾਂ ਵੱਲੋਂ ਬਦਨਾਮ ਕੀਤਾ ਜਾ ਰਿਹਾ ਬਗੈਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਜਿਹੜੀਆਂ ਇਹ ਗੱਲਾਂ ਆ ਰਹੀਆਂ, ਇਹਦਾ ਮਤਲਬ ਉਹਨਾਂ ਦੇ ਕੋਲੇ, ਕਿਉਂਕਿ ਆਫਟਰ ਆਲ ਉਹਦਾ ਵੀ ਤਾਂ ਬਹੁਤ ਵੱਡਾ ਜਿਹੜਾ ਨੈਟਵਰਕ ਹੈ, ਜਿਨ੍ਹਾਂ ਦੇ ਕੋਲੇ SGPC SGPC ਤਾਂ ਸਭ ਕੁਝ ਹੈ ਤੇ ਉੱਥੇ ਜੋ ਕੁਝ ਹੁੰਦਾ ਵਾਪਰਦਾ ਇਹਨਾਂ ਨੂੰ ਤਾਂ ਇਨਫੋਰਮੇਸ਼ਨ ਮਿਲਦੀ ਹੈ।
ਜੀ। ਹਾਂ, ਸ਼ਰਾਰਤੀ ਅਨਸਰਾਂ ਵੱਲੋਂ। ਹੂੰ ਜੀ ਜੀ। ਜੀ।
ਅਜਿਹੀ ਕੋਈ ਗੱਲ ਲੱਗਦੀ ਤਾਂ ਮੇਰਾ ਖਿਆਲ ਹੈ ਵੀ ਸਿੰਘ ਸਾਹਿਬਾਨ ਕੋਈ ਇਹੋ ਜਿਹਾ ਫੈਸਲਾ ਨਹੀਂ ਲੈਣਗੇ ਜਿਹਦੇ ਵਿੱਚ ਇਹ ਵੀ ਲੱਗੇ ਕਿ ਸੁਖਬੀਰ ਸਿੰਘ ਬਾਦਲ ਨਾਲ ਰਿਆਇਤ ਹੋਈ ਹੈ ਤੇ ਇਹ ਵੀ ਨਾ ਲੱਗੇ ਕਿ ਇਹਦੇ ਨਾਲ ਜ਼ਿਆਦਤੀ ਹੋਈ ਹੈ, ਧੱਕਾ ਹੋਇਆ, ਕੋਈ ਇਹੋ ਜਿਹਾ ਵਿੱਚ ਵਿਚਾਲਾ ਫੈਸਲਾ ਲੈਣਗੇ।
ਹੂੰ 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 ਕੁੱਲ ਮਿਲਾ ਕੇ ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕਰੀ ਤਾਂ ਪੰਜਾਬ ਦੇ ਲਈ ਤਾਂ ਇਹ ਵੱਡਾ ਫੈਸਲਾ ਹੋਣ ਵਾਲਾ, ਪੰਜਾਬ ਦੀ ਸਿਆਸਤ ਦੇ ਲਈ ਵੀ।
ਬਿਲਕੁਲ ਪੰਜਾਬ ਦੀ ਪੋਲੀਟਿਕਸ ਦੇ ਲਈ, ਪੰਜਾਬੀਆਂ ਲਈ, ਸਿੱਖਾਂ ਲਈ, ਮੈਂ ਕਹੂੰਗਾ ਸਿੱਖਾਂ ਦੇ ਨਾਲ ਨਾਲ ਕਿਸਾਨੀ ਲਈ, ਪੰਜਾਬ ਲਈ ਇਹ ਬੜਾ ਇਤਿਹਾਸਕ ਫੈਸਲਾ ਆਉਣਾ ਹੈ।
ਹੂੰ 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 ਜੀ। ਸਮਾਂ ਤਾਂ ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਰੀ ਸੀ, ਗੱਲਬਾਤ ਢਿੱਲੋਂ ਸਾਹਿਬ ਦੇ ਨਾਲ ਕੀਤੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।